ਹਰਸਿਮਰਤ ਕੌਰ ਜਾ ਕੇ ਦਿੱਲੀ ਬੋਲੀ ਸੀ, ਕਹਿੰਦੀ ਵੀ Bhagwant Mann ਨੇ ਉੱਥੇ ਪਾਲਿਆ ਹੋਇਆ ਬੰਦਾ, ਉਹ ਖਾਲਿਸਤਾਨ ਚਾਹੁੰਦਾ, ਉਹਨੂੰ ਅੰਦਰ ਸੁੱਟਦਾ ਨਹੀਂ ਪਿਆ ਤੇ ਸੈਂਟਰ ਸਰਕਾਰ ਤੁਸੀਂ ਰਾਸ਼ਟਰੀ ਲਾਗੂ ਰਾਜ ਕਰੋ ਜਾਂ Bhagwant Mann ਤੇ ਦਬਾਅ ਪਾਵੋ ਵੀ ਅੰਮ੍ਰਿਤਪਾਲ ਨੂੰ ਚੁੱਕ ਕੇ ਜੇਲ੍ਹ ਦੇ ਵਿੱਚ ਬੰਦ ਕਰ ਦਿਓ।
ਹੂੰ
ਤੂੰ ਆਪਦਾ ਪੁੱਤਰ ਬਚਾਉਣ ਲਈ ਜ਼ਕਰੀਏ ਖਾਨ ਦੇ ਨਾਲ ਸਮਝੌਤਾ ਕਰ ਲਿਆ। ਉਂਝ ਤੂੰ ਪਹਿਲੋਂ ਕਹਿੰਦੀ ਸੀ ਮੈਂ ਕਹਿੰਦੀ ਆ ਪੁੱਤਰ ਨੂੰ ਸ਼ਾਵਾ ਪੁੱਤਰਾ ਸ਼ਹੀਦ ਹੋ ਜੀ, ਪਰ ਅੱਜ ਕੀ ਹੋਇਆ? ਕਹਿ ਦੇਣੀਆਂ ਗੱਲਾਂ ਬੜੀਆਂ ਸੌਖੀਆਂ ਨੇ, ਬੋਲ ਨਿਭਾਉਣੇ ਬੜੇ ਔਖੇ। ਉੱਥੇ ਸਟੇਜ ਤੇ ਸਾਡੇ ਗੁਰੂ ਦਾ ਕਾਤਲ ਬੈਠਾ ਹੋਵੇ, ਸਾਡੇ ਸੰਤ ਗਿਆਨੀ ਜਰਨੈਲ ਸਿੰਘ ਸੱਜੀ ਬਾਂਹ ਸੁਰਿੰਦਰ ਸਿੰਘ ਸੋਢੀ ਦਾ ਕਾਤਲ ਬੈਠਾ ਹੋਵੇ, ਗੁਰੂ ਗ੍ਰੰਥ ਸਾਹਿਬ ਬਾਰਾਂ ਜੀ ਦਾ ਬਾਈਬਲ ਕਲਾਂ ਦਾ ਕਾਤਲ ਬੈਠਾ ਹੋਵੇ, ਜੋ ਸਿੱਖਾਂ ਦਾ ਕਾਤਲ ਬੈਠਾ ਹੋਵੇ, ਸਿੱਖਾਂ ਨੂੰ ਮਾਰ ਕੇ ਜੇਲ੍ਹਾਂ ਵਿੱਚ ਬਿਠਾਉਣ ਵਾਲਾ ਕਾਤਲ ਬੈਠਾ ਹੋਵੇ, ਸਰਸੇ ਵਾਲੇ ਨੂੰ ਛੁਡਵਾ ਕੇ ਸਿੱਖਾਂ ਤੇ ਗੋਲੀਆਂ ਚਲਵਾ ਕੇ ਸਿੱਖਾਂ ਨੂੰ ਮਰਵਾਉਣ ਵਾਲਾ ਕਾਤਲ ਬੈਠਾ ਹੋਵੇ, ਉਹਦੇ ਦੀਆਂ ਸਟੇਜਾਂ ਤੇ ਭੌਂਕੇ ਉੱਥੇ ਬੈਠੇ ਨੀਲੀਆਂ ਖੱਟੀਆਂ ਪੱਗਾਂ ਵਾਲੇ ਹੀਂਜੜੇ ਬਣ ਕੇ ਵੇਖੀ ਜਾਣ।
ਜੀ। ਹੂੰ
ਮੈਂ ਕਹਿਣਾ ਲੱਖ ਲਾਹਨਤ ਹੈ ਤੁਹਾਡੀ, ਤੁਸੀਂ Sikh ਨਹੀਂ ਹੋ ਸਕਦੇ।
ਓਹੋ।
ਤੇ ਤੂੰ ਆ ਗਿਆ ਬਲਟੋਇਆ, ਤੂੰ ਬੱਸਾਂ ਭਰ ਕੇ ਉਹ ਜਿਹੜਾ ਧਰਨਾ ਲੱਗਾ ਖੜਾ ਚੰਡੀਗੜ੍ਹ, ਉਹਦੀ ਸਪੋਰਟ ਕਰੋ ਆ। ਜਿਸ ਬਲਟੋਏ ਹਰਾਂ ਨੇ ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਦੇ ਨਾਲ ਗੱਦਾਰੀ ਕੀਤੀ, ਚਾਹੇ ਮੇਰਾ ਪੁੱਤਰ ਮਰ ਜਾਵੇ ਮਰਦਾ ਤਾਂ ਮੇਰੇ ਧਰਨੇ ਦੇ ਵਿੱਚ ਕਾਤਲ ਬਾਦਲ ਦਾ ਪਰਿਵਾਰ ਨਹੀਂ ਆਉਣਾ ਚਾਹੀਦਾ। ਫਿਰ ਅਸੀਂ ਛਾਤੀ ਤੇ ਹੱਥ ਮਾਰ ਕੇ ਜਾਣਾ ਸੀ, ਬੀਬਾ ਅਸੀਂ ਤੇਰੇ ਕੋਲ ਆਉਂਦੇ ਹਾਂ। ਬੀਬੀ ਭੈਣ ਸਾਡੀ ਜਾਂ ਮਾਤਾ ਕਹਿ ਲੋ, ਅੰਮ੍ਰਿਤਪਾਲ ਦੀ ਮਾਤਾ, ਮਾਂ ਉਹ ਕੋਲ ਬੈਠੀ ਏ, ਉਹਦੇ ਨਾਲ ਗੱਲਾਂ ਕਰ ਰਹੀ ਏ।
ਮਾਂ ਜੀ ਜੀ।
ਉਹ ਮਾਂ ਹੋਏ ਤੂੰ ਮਾਂ ਜੁਝਾਰੂ ਦੀ, ਤੇਰਾ ਪੁੱਤਰ ਤੂੰ ਕਹਿੰਦੀ ਮੇਰਾ ਪੁੱਤਰ ਜੁਝਾਰੂ ਏ, ਤੇ ਜੁਝਾਰੂ ਦੀਆਂ ਮਾਵਾਂ ਡੁਪਲੀਕੇਟ ਘਟੀਆ ਗੰਦੇ ਬੰਦਿਆਂ ਦੇ ਕੋਲੇ ਬੈਠ ਕੇ ਗੱਲਾਂ ਨਹੀਂ ਕਰਦੀਆਂ ਜਿਹੜੇ ਬਲਟੋਏ ਕੋਲੇ ਤੂੰ ਬੈਠ ਕੇ ਗੱਲਾਂ ਕਰ।
ਓਹੋ। ਹੂੰ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ। ਅੱਜ ਅਸੀਂ ਪਹੁੰਚੇ ਹਾਂ Sikh ਪ੍ਰਚਾਰਕ ਗੁਰਚਰਨ ਸਿੰਘ ਗੱਟੀ ਦੇ ਕੋਲ, ਜਿਨ੍ਹਾਂ ਦੀ ਆਵਾਜ਼ ਬਹੁਤ ਕੜਕਦੀ ਆਵਾਜ਼ ਦੇ ਵਿੱਚ ਗੱਲਬਾਤ ਕਰਦੇ ਨੇ, ਸੋ ਸੱਚ ਨੂੰ ਅੱਗੇ ਲਿਆਉਂਦੇ ਨੇ, ਝੂਠ ਦਾ ਪਰਦਾ ਫਾਸ਼ ਕਰਕੇ ਸਾਹਮਣੇ ਰੱਖਦੇ ਨੇ, ਸੰਗਤ ਦੇ ਸਾਹਮਣੇ ਤੇ ਲੋਕਾਂ ਦੇ ਸਾਹਮਣੇ। ਸੋ ਅੱਜ ਅਸੀਂ ਬਹੁਤ ਵੱਡੇ ਮੁੱਦੇ ਤੇ ਗੱਲਬਾਤ ਕਰਨ ਜਾ ਰਹੇ ਹਾਂ। ਸਾਡੇ ਨਾਲ ਆਗੂ ਹੈਗੇ ਨੇ। ਹਾਂਜੀ, ਗੁਰਚਰਨ ਸਿੰਘ ਗੱਟੀ ਜੀ, ਆਪ ਜੀ ਦਾ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ।
ਹਾਂਜੀ, ਤੁਹਾਡਾ ਵੀ ਬਹੁਤ ਸਵਾਗਤ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰਚਰਨ ਸਿੰਘ ਜੀ, ਜਿਸ ਤਰ੍ਹਾਂ ਆਪਾਂ ਗੱਲਬਾਤ ਕਰਦੇ ਹਾਂ ਕਿ ਪਿਛਲੇ ਸਮੇਂ ਦੇ ਵਿੱਚ ਭਾਈ amritpal singh ਜੀ ਆਏ ਸੀ, ਦੁਬਈ ਦੇ ਵਿੱਚੋਂ ਆਏ ਹੈਗੇ ਨੇ, ਤੇ ਉਹਨਾਂ ਨੇ ਇੱਕ ਪ੍ਰਚਾਰ ਦੀ ਮੁਹਿੰਮ ਸ਼ੁਰੂ ਕੀਤੀ ਸੀਗੀ ਅੰਮ੍ਰਿਤ ਛਕਾਉਣ ਦੀ, ਤੇ ਪੰਜਾਬ ਦੇ ਵਿੱਚ ਜਿਹੜੇ ਨੌਜਵਾਨ ਨਸ਼ੇ ਦੇ ਵਿੱਚ ਲਿਪਤ ਸੀਗੇ ਤੇ ਉਹਨਾਂ ਨੂੰ ਬਾਹਰ ਕੱਢਣ ਦੀ।
ਹੂੰ ਹੂੰ
ਤੁਹਾਨੂੰ ਕਿਵੇਂ ਲੱਗਦਾ ਸਾਰਾ ਕੁਝ ਜੀ?
ਖਾਲਸਾ ਜੀ, ਜਿਹੜੀ ਗੱਲ ਹੈਗੀ ਅੰਮ੍ਰਿਤ ਛਕਾਉਣ ਦੀ ਗੱਲ ਆ, ਅੰਮ੍ਰਿਤ ਹਰ ਕੋਈ ਕਹਿੰਦਾ ਮੈਂ ਅੰਮ੍ਰਿਤ ਛਕਾ ਰਿਹਾ।
ਜੀ ਜੀ।
ਆਪਾਂ ਅੰਮ੍ਰਿਤ ਦੀ ਗੱਲ ਕਰ ਲੈਂਦੇ, ਇਸ ਤੋਂ ਪਹਿਲਾਂ ਆਪਾਂ ਕਹਿੰਦੇ ਵੀ ਇੱਕ ਢੱਡਰੀਆਂ ਵਾਲਾ ਆਇਆ, ਬਹੁਤ ਜ਼ਿਆਦਾ ਲੋਕਾਂ ਨੇ ਸਾਥ ਦਿੱਤਾ, ਬਹੁਤ ਉਹਨੂੰ ਪੈਸਾ ਬਾਹਰੋਂ ਵੀ ਦਿੱਤਾ, ਬਹੁਤ ਲੋਕਾਂ ਨੇ ਬਾਹਰ ਉਹਨੂੰ ਸੱਦਿਆ।
ਜੀ ਜੀ।
ਉਹਦੇ ਪੰਡਾਲ ਦੇ ਵਿੱਚ ਕਹਿੰਦੇ ਵੀ ਲੱਖ ਤੋਂ ਵੱਧ ਇਕੱਠ ਹੁੰਦਾ ਸੀ ਤੇ ਉਹ ਅੰਮ੍ਰਿਤ ਛਕਾ ਕੇ ਤੇ ਗੱਲ ਕਹਿੰਦਾ ਸੀ ਮੈਂ ਇਹਨਾਂ ਨੂੰ ਅੰਮ੍ਰਿਤ ਛਕਾ ਦਿੱਤਾ।
ਜੀ ਜੀ।
ਲੱਖ ਬੰਦੇ ਨੂੰ ਅੰਮ੍ਰਿਤ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਇੱਕ ਮਹੀਨੇ ਵਿੱਚ ਛਕਾ ਦਿੱਤਾ।
ਜੀ।
ਬਾਅਦ 'ਚ ਸ਼੍ਰੋਮਣੀ ਕਮੇਟੀ ਨੇ ਕੁਛ ਅੰਮ੍ਰਿਤ ਛਕਾ ਦਿੱਤਾ, ਨਿਹੰਗ ਜਥੇਬੰਦੀਆਂ ਨੇ ਅੰਮ੍ਰਿਤ ਛਕਾ ਦਿੱਤਾ ਗਿਆ, ਉੱਕਾ ਦਿੱਕਾ ਜਿਹੜੇ ਹੋਰ ਸੰਗਰਾਂਦਾਂ ਤੇ ਅੰਮ੍ਰਿਤ ਛਕਾ ਦਿੱਤਾ ਗਿਆ।
ਜੀ ਜੀ। ਜੀ।
ਕੁੱਲ ਮਿਲਾ ਕੇ ਜੇ ਸੋਚੀਏ ਲੱਖ ਹੋ ਤੇ ਦੋ ਲੱਖ ਹੋ ਤੇ ਤਿੰਨ ਲੱਖ ਬੰਦਾ ਇੱਕ ਮਹੀਨੇ ਵਿੱਚ ਅੰਮ੍ਰਿਤ ਛਕਦਾ, ਤੇ ਤੁਸੀਂ ਸਾਰੇ ਮਿਲਾ ਕੇ ਆਪਾਂ ਮਤਲਬ ਅੰਦਾਜ਼ਾ ਹੀ ਲਾ ਲਿਆ।
ਸਾਰੇ ਮਿਲਾ ਕੇ ਜੀ ਜੀ।
ਜਿਹੜਾ ਹੁਣ ਅੰਮ੍ਰਿਤਪਾਲ ਤੋਂ ਪਹਿਲੋਂ ਦੀ ਗੱਲ ਕਰਤੀ ਆਪਾਂ।
ਬਿਲਕੁਲ ਜੀ।
ਤਿੰਨ ਲੱਖ ਬੰਦਾ ਅੰਮ੍ਰਿਤ ਛਕਦਾ ਤੇ ਉਹ ਅੰਮ੍ਰਿਤ ਛਕਣ ਵਾਲੇ ਦਿਸ ਕਿੱਥੇ ਰਹੇ ਨੇ?
ਹੂੰ
ਤੁਸੀਂ ਤਿੰਨ ਲੱਖ ਮਹੀਨੇ ਦਾ ਲਾ ਲਓ ਤੇ ਦੋ ਮਹੀਨਿਆਂ ਦਾ ਛੇ, ਤੇ ਐਵੇਂ ਗਿਣਤੀ ਕਰ ਲਓ ਤੇ ਪੰਜਾਬ ਦੀ ਗਿਣਤੀ ਕਰ ਲਓ ਕਿੰਨੀ ਕੁ ਹੈ, ਦੋ ਕਰੋੜ ਦੀ ਕਿੰਨੀ ਮੈਂ ਪੰਜਾਬ ਦੀ, ਤੇ ਉਹਦੇ ਤਿੰਨ ਤਿੰਨ ਕਰੋੜ ਤੇ ਦੋ ਕਰੋੜ ਸਿੱਖਾਂ ਦੇ ਵੀ ਕਰੋੜ ਦੂਜੀ ਹੋਵੇਗੀ, ਤੇ ਉਹ ਉਹਦੇ 'ਚ ਵੀ ਤਿੰਨ ਕਰੋੜ ਤੇ ਤੁਸੀਂ ਤਿੰਨ ਲੱਖ ਦਾ ਹਿਸਾਬ ਲਾ ਲਓ ਵੀ ਸਾਲ ਦੇ ਵਿੱਚ ਹੀ ਪੂਰਾ ਹੀ ਕੰਮ ਹੁੰਦਾ ਹੈ।
ਕਰੋੜ, ਤਿੰਨ ਕਰੋੜ ਕੁਛ ਹੈਗੇ। ਹੂੰ ਹੂੰ ਹੂੰ
ਮੇਰੇ ਹਿਸਾਬ ਨਾਲ ਮੈਂ ਤਾਂ ਆਮ ਸਿੱਧਾ ਝਟਕਾ ਜਾਂ ਸੌਦਾ ਹੀ ਲਾਇਆ, ਮੈਂ ਗਿਣਤੀ ਮਿਣਤੀ ਤਾਂ ਨਹੀਂ ਮਾਰੀ।
ਬਿਲਕੁਲ ਜੀ।
ਪਰ ਜਿਹੜੀ ਗੱਲ ਇੰਨੀ ਅੰਮ੍ਰਿਤ ਦੀ ਹੋ ਰਹੀ ਗੱਲ ਖਾਲਸਾ ਜੀ, ਅੰਮ੍ਰਿਤ ਜਿਹੜਾ ਛਕਾਇਆ ਸੀ ਉਹ ਇੱਕੋ ਗੱਲ ਤੇ ਇੱਕੋ ਸਿੰਘ ਛਕਾਇਆ ਸੀ, ਸੰਤ ਗਿਆਨੀ ਜਰਨੈਲ ਸਿੰਘ ਨੇ।
ਜੀ ਜੀ।
ਉਹਨਾਂ ਦੇ ਅੰਮ੍ਰਿਤ ਛਕਾਏ ਦੇ ਵਿੱਚ ਕਦੇ ਵੀ ਇੰਨਾ ਇਕੱਠ ਨਹੀਂ ਸੀ, ਭਾਵੇਂ ਇੰਨੀ ਗਿਣਤੀ ਨਹੀਂ ਸੀ ਉਹਨਾਂ ਨੇ ਲਾਈ।
ਹੂੰ
ਉਹਨਾਂ ਨੇ ਅੰਮ੍ਰਿਤ ਛਕਾਇਆ, ਪਰ ਅੰਮ੍ਰਿਤ ਛਕ ਕੇ ਸਿੱਖਾਂ ਨੇ ਹਥਿਆਰਬੰਦ ਬਣੇ।
ਜੀ। ਜੀ।
ਹਥਿਆਰਬੰਦ ਬਣਨਾ ਕਿਉਂ ਪਿਆ? ਹੁਣ ਗੱਲ ਆਪਾਂ ਕਰਦੇ ਆ ਇਸ ਪਾਸੇ ਨੂੰ ਛੋਟੀ ਰੱਖਾਂਗੇ ਜਿੰਨਾ ਵੀ ਹੋ ਸਕੇ।
ਹੂੰ ਬਿਲਕੁਲ।
ਤੇ ਗੁਰੂ ਕੇ ਪਿਆਰੋ, ਆਪਾਂ ਵੀ ਸਮਝੀਏ, ਸਾਡੇ Sikh ਰਾਜ ਗਿਆ ਨਾ ਸਮਝੀ ਦੇ ਕਾਰਨ ਗਿਆ।
ਜੀ।
ਹੁਣ ਸਾਡੇ ਨੌਜਵਾਨ ਜਾ ਰਹੇ ਆ, ਉਹ ਸਾਡੀ ਨਾ ਸਮਝੀ ਦੇ ਕਾਰਨ ਜਾ ਰਹੇ ਆ। ਸਾਨੂੰ ਸਮਝ ਨਹੀਂ ਪੈਂਦੀ ਵੀ ਇਹ ਬੰਦਾ ਜਿਹੜਾ ਸਾਡਾ ਆਗੂ ਹੈ ਉਹ ਕਰ ਕੀ ਰਿਹਾ। ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਦੀ ਗੱਲ ਕਰਦੇ ਆਪਾਂ, ਉਹਨਾਂ ਨੇ ਮਤਾ ਜਿਹੜਾ ਸੀ ਰੱਖਿਆ ਅਨੰਦਪੁਰ ਸਾਹਿਬ ਦਾ।
ਜੀ ਜੀ।
ਉਸ ਮਤੇ ਦੇ ਵਿੱਚ ਸੀ ਜਿਹੜੀ ਅੱਜ ਦੀ ਕਿਸਾਨੀ ਦਾ ਘੋਲ ਚੱਲ ਰਿਹਾ, ਉੱਥੋਂ ਚੱਲਦਾ ਚੱਲਦਾ ਕੀ ਹੋਇਆ, ਕਿਸਾਨੀ ਦਾ ਉਹ ਸ੍ਰੀ ਅਕਾਲ ਤਖਤ ਸਾਹਿਬ ਢਾਹ ਦਿੱਤਾ ਤੇ ਕਿਸਾਨੀ ਦੇ ਸਾਨੂੰ ਮੁੱਦੇ ਨਾ ਦਿੱਤੇ।
ਜੀ।
ਐਂ ਹੀ ਪਿਛਲੇ ਤੇ ਕਰ ਲਓ, ਸਾਡੇ ਕਿਸਾਨ ਮਰ ਗਏ, ਕਿਸਾਨੀ ਦਾ ਮੁੱਦਾ ਨਾ ਮਿਲਿਆ। ਹੁਣ ਫਿਰ ਜਿਹੜੀ ਉਹ ਕਿਸਾਨਾਂ ਦੀ ਜਿਹੜੀ ਇੱਕ ਲਹਿਰ ਚੱਲੀ ਤੇ ਬਾਰਡਰ ਦੇ ਉੱਤੇ ਉਹਨਾਂ ਨੇ ਖਾਲਿਸਤਾਨ ਤੇ ਹਿੰਦੁਸਤਾਨ ਦਾ ਬਾਰਡਰ ਬਣਾਤਾ।
ਚੱਲ ਰਹੀ। ਬਣਾਤਾ।
ਜਦ ਸ੍ਰੀ ਅਕਾਲ ਤਖਤ ਤੇ ਅਟੈਕ ਹੋਇਆ ਸੀ, ਇੱਕ ਬਹੁਤ ਵਧੀਆ ਲੇਖਕ ਨੇ ਲੇਖ ਲਿਖਿਆ ਸੀ, ਹਿੰਦ ਤੇ ਪੰਜਾਬ ਦਾ ਜੰਗ ਹੋਣ ਲੱਗਾ।
ਜੀ।
ਹਿੰਦ ਤੇ ਪੰਜਾਬ ਦਾ ਜੰਗ ਹੋਇਆ, ਉਦੋਂ ਹੋਇਆ, ਹੁਣ ਹੋਇਆ, ਅੱਜ ਤੱਕ ਹੁੰਦਾ ਆ ਰਿਹਾ। ਹੁਣ ਜਿਹੜੀ ਅੰਮ੍ਰਿਤ ਪਾਨ ਦੀ ਗੱਲ ਹੈ, ਅੱਜ ਢੱਡਰੀਆਂ ਵਾਲੇ ਨੂੰ ਹਰ ਕੋਈ ਮਾੜਾ ਕਹਿ ਰਿਹਾ, ਨਿਕੰਮਾ, ਘਟੀਆ, ਇਹ ਗੰਦਾ। ਪਰ ਉਦੋਂ ਕੀ ਹੋਇਆ ਖਾਲਸਾ ਜੀ, ਹੁਣ ਗੱਲ ਇਹਦੇ ਵਿੱਚ ਆ ਜਾਂਦੀ ਜਿਹੜੀ ਸੱਚ ਨੂੰ ਜਿਹੜਾ ਸੁਣਨਾ ਬੜਾ ਔਖਾ ਹੋ ਜਾਂਦਾ, ਝੂਠ ਜਿਹੜਾ ਬੜਾ ਉਹ ਰਿਜ਼ਲਟ ਹੋ ਜਾਂਦਾ, ਬੜਾ ਆਗੂ ਹੋ ਜਾਂਦਾ। ਮੈਂ ਨਾਮ ਹੀ ਲੈ ਦਿਆਂਗਾ।
ਜੀ ਜੀ।
ਮੈਂ ਗਿਆ ਸਭਰਾਵਾਂ, ਉੱਥੇ ਕਥਾ ਕੀਤੀ, ਬਾਪੂ ਮੇਰਾ ਪਿਤਾ ਉੱਥੇ ਸੇਵਾ ਕਰਦਾ ਸੀ।
ਜੀ ਜੀ।
ਮੈਂ ਕਥਾ ਦੇ ਵਿੱਚ ਇਹ ਗੱਲ ਕਹਿਤੀ ਵੀ ਰਣਜੀਤ ਸਿੰਘ ਢੱਡਰੀਆਂ ਵਾਲਾ ਗਲਤ ਹੈ, ਤੇ ਇੱਕ ਜਿਹੜੇ ਗਾਇਕ ਨੇ ਗਾਣਾ ਗਾਇਆ ਸੀ, ਇੱਕ ਸੀ ਬਾਬਾ ਜਿਹਨੇ ਹੌਡੀ ਗੱਡੀ ਲੈ ਲਈ, ਲਾਲ ਬੱਤੀ ਲਾ ਲਈ।
ਜੀ ਜੀ
ਤੇ ਉਹਨੇ ਮੈਂ ਗਾਣਾ ਗਾਇਆ ਵੀ ਕਈ ਸੂਰਮੇ ਸੁਰਗਾ ਖੱਟ ਕੇ ਨਿਕਲ ਗਏ।
ਜੀ।
ਤੇ ਮੈਂ ਉਹਨੇ ਕਹਤਾ ਤੇ ਜਿਨ੍ਹਾਂ ਨੂੰ ਇਹਨਾਂ ਨੇ ਪੈਸੇ ਦਿੱਤੇ, ਇਹਨਾਂ ਨੇ ਸਾਡੇ ਚੁਰਾਸੀ ਦੀ Sikh ਦੀ ਗੱਲ ਨਹੀਂ ਕੀਤੀ ਤੇ ਕਦੇ ਵੀ ਜਿਹੜੇ ਸਾਡੇ ਚੁਰਾਸੀ ਵਿੱਚ Sikh ਸ਼ਹੀਦ ਕਰਤੇ ਉਹਨਾਂ ਦੀ ਗੱਲ ਨਹੀਂ ਕੀਤੀ।
ਬਿਲਕੁਲ ਜੀ।
ਉੱਥੋਂ ਦਾ ਬਾਬਾ ਸ਼ਿੰਦਰ ਸਿੰਘ ਇਹ ਭਾਵੇਂ ਹੁਣ ਵੀ ਪੁੱਛ ਲਿਆ ਜੇ ਮੈਂ ਗੱਲ ਜਿਹੜੀ ਕੀਤੀ ਕੋਈ ਐਵੇਂ ਝੂਠ ਮਾਰ ਕੇ ਨਹੀਂ, ਸੱਚ ਦੀ ਗੱਲ।
ਜੀ।
ਬਾਬਾ ਸ਼ਿੰਦਰ ਸਿੰਘ ਮੈਨੂੰ ਕਹਿੰਦੇ ਕਹਿੰਦੇ ਯਾਰ ਕਿੱਥੇ ਮਹਾਂਪੁਰਖ ਤੇ ਕਿੱਥੇ ਬੱਬੂ ਮਾਨ ਟੈਂ ਟੈਂ ਮੈਂ ਦੀ ਗੱਲ ਕਰਤੀ, ਤੁਸੀਂ ਉਹਨਾਂ ਨੂੰ ਇਹ ਨਹੀਂ ਸੀ ਕਹਿਣਾ। ਮੈਂ ਕਿਹਾ ਚਲੋ ਜੀ ਕੋਈ ਗੱਲ ਨਹੀਂ, ਮੈਂ ਕਹਿਤਾ, ਅੱਗੇ ਨਹੀਂ ਕਹਿੰਦਾ।
ਹੂੰ।
ਹੁਣ ਜਦੋਂ ਕਿਤੇ ਗਏ ਤੇ ਉੱਥੇ ਗੱਲ ਚੱਲੀ, ਮੈਂ ਆਖਿਆ ਜੀ ਇਹ ਮਹਾਂਪੁਰਸ਼ਾਂ ਨੂੰ ਸੱਦ ਕੇ ਸਟੇਜ ਤੇ ਬੁਲਾਉਣਾ ਚਾਹੀਦਾ ਹੈ, ਪ੍ਰਚਾਰ ਕਰਾਉਣਾ ਚਾਹੀਦਾ। ਕਹਿੰਦੇ ਕਿਹੜੇ ਮਹਾਂਪੁਰਸ਼? ਮੈਂ ਹਰਜੀਤ ਸਿੰਘ ਢੱਡਰੀਆਂ ਵਾਲੇ। ਕਹਿੰਦੇ ਉਹਦਾ ਨਿਕੰਮਾ ਬੰਦਾ ਬਹੁਤ ਹੈ।
ਹੂੰ
ਤੇ ਜੇ ਮੈਂ ਜਿੱਦਣ ਮੈਂ ਕਿਹਾ ਸੀ ਉਦਣ ਕੀ ਸੀ?
ਹੂੰ।
ਕਹਿੰਦਾ ਤੈਨੂੰ ਚੇਤਾ? ਮੈਂ ਹਾਂ ਮੈਨੂੰ ਚੇਤਾ। ਖਾਲਸਾ ਜੀ ਗੱਲ ਜਿਹੜੀ ਏ ਸਾਨੂੰ ਸਮਝਣ ਦੀ ਲੋੜ ਏ, ਸਰਕਾਰ ਸਾਡੇ ਨਾਲ ਕੀ ਕਰ ਰਹੀ ਏ।
ਸੋ ਗੁਰਚਰਨ ਸਿੰਘ ਗੱਟੀ ਜੀ, ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਦੀ ਆਪਾਂ ਗੱਲ ਸ਼ੁਰੂ ਦੇ ਵਿੱਚ ਕੀਤੀ ਸੀਗੀ ਤੇ ਪਿੰਡ ਰੋਡੇ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਪੂਰੇ ਮੁਖੀ ਉੱਥੇ ਪਹੁੰਚੇ ਸੀਗੇ ਸੰਸਥਾਵਾਂ ਦੇ, ਤੇ ਭਾਈ ਅੰਮ੍ਰਿਤਪਾਲ ਨੂੰ ਉੱਥੇ ਦਸਤਾਰਬੰਦੀ ਕੀਤੀ ਗਈ ਸੀ, ਤੁਹਾਨੂੰ ਕਿਵੇਂ ਲੱਗਦਾ?
ਹੂੰ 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 ਦਸਤਾਰਬੰਦੀ ਕੀਤੀ ਸੀ, ਦਸਤਾਰਬੰਦੀ ਕੀਤੀ ਕਿਹਨਾਂ ਨੇ? ਇੱਕ ਜਸਵੀਰ ਸਿੰਘ ਰੋਡੇ, ਇੱਕ ਹਰਨਾਮ ਸਿੰਘ ਧੁੰਮੇ, ਇੱਕ ਉਹ ਰਾਮ ਸਿੰਘ ਆਇਆ ਉਹ, ਇਹਨਾਂ ਨੇ ਦਸਤਾਰਬੰਦੀ ਕੀਤੀ।
ਜੀ ਜੀ, ਜੀ, ਹੂੰ
ਤੇ ਦਸਤਾਰਬੰਦੀ ਕਰਨ ਦਾ ਐਡਾ ਢੌਂਚ ਰਚਣ ਦੀ ਵੀ ਕੋਈ ਜ਼ਰੂਰਤ ਨਹੀਂ ਸੀ,
ਹੂੰ
ਕੋਈ ਐਡਾ ਜ਼ਿਆਦਾ ਢੌਂਚ ਰਚਣ ਦੀ ਜ਼ਰੂਰਤ ਨਹੀਂ ਸੀ। ਕਿਉਂ ਮੈਂ ਢੌਂਚ ਦੀ ਗੱਲ ਕਰ ਰਿਹਾ ਵੀ ਜਦ ਦੀਪ ਸਿੱਧੂ ਮਤਲਬ ਵੀ ਸੰਸਾਰ ਤੋਂ ਗਏ ਚਲੇ, ਭੋਗ ਪੈ ਗਿਆ, ਭੋਗ ਵਾਲੇ ਦਿਨ ਹੀ ਦਸਤਾਰਬੰਦੀ ਦੀ ਜਿਹੜੀ ਰਸਮ ਹੁੰਦੀ ਜੇ ਮੰਨੀਏ ਗੱਲ ਤਾਂ।
ਜੀ, ਹੂੰ
ਦੂਜੀ ਗੱਲ ਇਹ ਆ ਵੀ ਉਹਦਾ ਭਰਾ, ਜਿਹੜੇ ਭਰਾ ਨੇ ਵਕੀਲੀ ਵੀ ਕੀਤੀ, ਸਿੱਖਾਂ ਦੇ ਕੇਸ ਵੀ ਲੜੇ, ਕਿਸਾਨਾਂ ਦੇ ਕੇਸ ਵੀ ਲੜੇ, ਤੇ ਉਸ ਬੀਬੀ ਦਾ ਵੀ ਤੇ ਉਸ ਬੱਚੇ ਦਾ ਵੀ ਕੇਸ ਲੜਿਆ, ਜਿਹੜੇ ਪਟਿਆਲੇ ਦੇ ਵਿੱਚ ਨੌਜਵਾਨੋਂ ਜਦੋਂ ਕਿਸਾਨੀ ਦਾ ਅੰਦੋਲਨ ਸੀ, ਨੌਜਵਾਨ ਅੱਗੇ ਹਿੱਕ ਤਾੜ ਕੇ ਖੜਦਾ ਰਿਹਾ, ਦੋਨਾਂ ਦੇ ਕੇਸ ਖਾਲਿਸਤਾਨ ਦਾ ਪਾ ਕੇ ਉਹਨਾਂ ਦੇ ਘਰੋਂ ਪੋਸਟਰ ਨਿਕਲੇ, ਉਹਨਾਂ ਨੂੰ ਅੰਦਰ ਕਰਤਾ।
ਜੀ, ਹੂੰ
ਅੱਜ ਤੱਕ ਜਾ ਕੇ ਕਿਸੇ ਆਗੂ ਨੇ ਉਹਨਾਂ ਦੀ ਸਾਰ ਨਹੀਂ ਲਈ, ਜਿਹੜੀ ਮੈਂ ਪਹਿਲੋਂ ਗੱਲ ਕੀਤੀ।
ਜੀ।
ਤੇ ਨਾ ਹੀ ਉਹਨਾਂ ਦੇ ਵਿਚਾਰੇ ਦੀ ਹਵਾ ਨਿਕਲੀ, ਜਿਹੜੇ ਦੋ ਸਾਲ ਜੇਲ੍ਹ 'ਚ ਰਹੇ, ਜਦੋਂ ਆਏ ਤੇ ਲਗਾਉਂਦੇ ਸੀ ਪੁਲਿਸ ਨੇ ਕੁੱਟਿਆ, ਤੇ ਨਾ ਹੀ ਕਿਸੇ ਮੀਡੀਆ ਨੇ ਜਾ ਕੇ ਘਰ ਦੀ ਖਬਰ ਲਈ ਜਾਂ ਉਹਨਾਂ ਨੇ ਦਿੱਤੀ ਨਹੀਂ ਜਾਂ ਕਿਸੇ ਲਈ ਨਹੀਂ।
ਅੱਛਾ ਜੀ। ਹੂੰ।
ਤੇ ਖਾਲਸਾ ਜੀ ਉਹ ਬੰਦੇ ਜਿਹੜੇ ਨਾਲ ਤੁਰਨ ਵਾਲੇ ਜਾਂ ਇਧਰੋਂ ਇਹਨਾਂ ਨੂੰ ਛੱਡ ਕੇ ਇੱਥੇ ਦਸਤਾਰ ਬੰਨਤੀ ਤੇ ਬੰਨੀ ਕਿੰਨਾਂ ਨੇ, ਜਿਹੜੇ ਸੰਤ ਗਿਆਨੀ ਜਰਨੈਲ ਸਿੰਘ ਦੇ ਬਚਨਾਂ ਤੋਂ ਬਾਗੀ ਸੀ। ਇਹ ਬਾਗੀ ਨੇ, ਸੰਤਾਂ ਦੇ ਬਚਨ ਨਹੀਂ ਇਹਨਾਂ ਨੇ ਮੰਨੇ। ਸੰਤ ਗਿਆਨੀ ਜਰਨੈਲ ਸਿੰਘ ਨੇ ਆਖਿਆ ਵੀ ਜਿੱਦਣ ਅਕਾਲ ਤਖਤ ਤੇ ਅਟੈਕ ਹੋ ਜੇ ਤੇ ਛੁੱਲੀ ਗੱਲ ਛਿੱਲੀ ਰਾਮ ਤੇ ਗੁੱਲੀ ਰਾਮ ਛੱਡਣਾ ਨਹੀਂ।
ਹੂੰ
ਇਹਨਾਂ ਨੇ ਉਹਨਾਂ ਨਾਲ ਯਾਰੀਆਂ ਪਾਈਆਂ, ਬਾਦਲਾਂ ਨਾਲ ਸਾਂਝਾਂ ਪਾਈਆਂ, ਜਸਵੀਰ ਰੋਡੇ ਜਾ ਕੇ ਬਾਦਲ ਦੇ ਬੂਹੇ ਅੱਗੇ ਖੜਦਾ ਰਿਹਾ, ਤੇ ਇਹਨਾਂ ਹੀ ਸਾਡਾ ਅਕਾਲ ਤਖਤ ਢਵਾਇਆ, ਇਹਨਾਂ ਨੇ ਸਾਡੇ Sikh ਮਰਵਾਏ, ਇਹਨਾਂ ਨੇ ਉੱਨੀ ਸੌ ਅਠੱਤਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ, ਇਹਨਾਂ ਹੀ ਸੁਰਿੰਦਰ ਸਿੰਘ ਸੋਢੀ ਸ਼ਹੀਦ ਕਰਾਇਆ, ਇਹਨਾਂ ਬਹਿਬਲ ਕਲਾਂ ਦੇ ਵਿੱਚ ਗੋਲੀ ਚਲਵਾ ਕੇ Sikh ਮਰਵਾਏ, ਗੁਰੂ ਸਾਹਿਬ ਦਾ ਸਰੂਪ ਰੋੜੀਆਂ 'ਚ ਨੱਪਿਆ, ਭਾਈ ਜਸਪਾਲ ਸਿੰਘ ਨੂੰ ਮੈਂ ਕਈ ਵਾਰੀ ਜ਼ਿਕਰ ਕਰਦਾ ਆ ਗੁਰਦਾਸਪੁਰ ਦਾ, ਉਹਨੂੰ ਸ਼ਹੀਦ ਕਰਾਇਆ, ਦਰਸ਼ਨ ਸਿੰਘ ਲੁਧਿਆਣੇ ਵਿੱਚ ਆਸੂਤੋਸ਼ ਭਈਏ ਨੂੰ ਬਚਾਇਆ ਤੇ ਉਹਨਾਂ ਨੂੰ ਸ਼ਹੀਦ ਕਰਾਇਆ, ਮੈਂ ਵੀ ਉੱਥੇ ਸੀ, ਡਾਂਗਾ ਖਾਧੀਆਂ।
ਹੂੰ
ਤੇ ਪਿਆਰੋ ਉਹਨਾਂ ਦੇ ਕੋਲੋਂ ਜਾ ਕੇ ਅੰਮ੍ਰਿਤਪਾਲ ਨੇ ਪੱਗ ਬਣਾਈ ਤੇ ਫਿਰ ਕੇ ਉਹਨਾਂ ਦੇ ਕੋਲੋਂ ਸਰੋਪੇ ਪਵਾਏ ਤੇ ਅੱਜ ਗੁਰੂ ਕੇ ਪਿਆਰੋ ਉਹ ਜਿਹੜਾ ਉੱਥੇ ਜੇਲ੍ਹ ਦੇ ਵਿੱਚ ਗਿਆ ਚਲਾ ਤੇ ਅੱਜ ਉੱਥੇ ਧਰਨਾ ਲੱਗਾ ਖੜਾ ਤੇ ਪਤਾ ਨਹੀਂ ਕੀ ਖੇਡਾਂ।
ਭਾਈ ਗੁਰਚਰਨ ਸਿੰਘ ਗੱਟੀ ਜੀ, ਅਗਲਾ ਸਵਾਲ ਕਰਦੇ ਹਾਂ ਕਿ ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਨੂੰ ਪਿਛਲੇ ਦਿਨਾਂ ਦੇ ਵਿੱਚ ਇੱਕ ਆਡੀਓ ਵੀ ਵਾਇਰਲ ਹੋਈ ਸੀਗੀ ਤੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਿੱਥੇ ਉਹਨਾਂ ਨੂੰ ਡੱਕਿਆ ਹੋਇਆ ਹੈ, ਉੱਥੋਂ ਆਡੀਓ ਦੇ ਵਿੱਚ ਇਹ ਗੱਲ ਕਰਦੇ ਨੇ ਵੀ ਸਾਡੇ ਤੇ ਤਸ਼ੱਦਦ ਕੀਤਾ ਜਾ ਰਿਹਾ, ਸਾਡੇ ਤੇ ਜਿਹੜੇ ਜਸੂਸੀ ਕੈਮਰੇ ਲੱਗਦੇ ਆ ਤੇ ਸਾਡੇ ਜਿਹੜਾ ਹੋਰ ਸਾਜੋ ਸਮਾਨ ਸੀਗਾ ਆਪਸ ਵਰਤ ਯੂਜ਼ ਕਰਨ ਦਾ ਰਿਮੋਟ ਵਗੈਰਾ, ਕਹਿੰਦੇ ਵੀ ਉਹ ਪੁਲਿਸ ਚੱਕ ਕੇ ਲੈ ਗਈ ਹੋਈ ਹੈ। ਤੁਹਾਨੂੰ ਕਿਵੇਂ ਲੱਗਦਾ ਇਹ ਸਾਰਾ ਕੁਝ ਜਿਹੜਾ ਉਹਨਾਂ ਨੇ ਬੋਲਿਆ ਹੈਗਾ?
ਹੁਣ ਇੱਕ ਗੱਲ ਤਾਂ ਉਹਨਾਂ ਨੂੰ ਭਾਈ amritpal singh ਦੇ ਆਪਾਂ ਹੀ ਕਹਿੰਦੇ ਆ, ਜੋ ਉਹਨਾਂ ਦੀ ਆਡੀਓ ਸੁਣੀ, ਉਹ ਆਡੀਓ ਵਿੱਚ ਇਹ ਗੱਲ ਕਹਿ ਰਹੇ ਵੀ ਸਾਡੇ ਨਾਲ ਬਹੁਤ ਜ਼ੁਲਮ ਹੋ ਰਿਹਾ, ਕੈਮਰੇ ਲੱਗੇ ਹੋਏ ਨੇ, ਸਾਡੇ ਮੋਬਾਈਲ ਵੀ ਚੱਕ ਕੇ ਲੈ ਗਏ ਤੇ ਸਾਡੇ ਰਿਮੋਟ ਵੀ ਚੱਕ ਕੇ ਲੈ ਗਏ।
ਜੀ। ਹੂੰ
ਰਿਮੋਟ ਤਾਂ ਫਿਰ ਸੀਡੀਆਂ ਦੇ ਜਾਂ ਟੀਵੀਆਂ ਦੇ ਨੇ, ਫਿਰ ਟੀਵੀ ਦਿੱਤਾ ਹੋਵੇਗਾ, ਫਿਰ ਚੱਕ ਕੇ ਲੈ ਗਏ, ਇਹੋ ਗੱਲ ਹੀ ਹੋਏਗੀ।
ਜੀ।
ਤੇ ਫਿਰ ਜੇ ਮੋਬਾਈਲ ਚੱਕ ਕੇ ਲੈ ਗਏ ਤੇ ਫਿਰ ਆਡੀਓ ਬਾਹਰ ਕਿਵੇਂ ਆਈ? ਤੇ ਬਾਕੀ ਜਿਹੜੀ ਗੱਲ ਇਹ ਆ ਵੀ ਉਹਨਾਂ ਨੂੰ ਅੰਦਰ ਫੜਿਆ ਗਿਆ, ਫਿਰ ਉਸ ਤੋਂ ਬਾਅਦ ਬਾਜੇ ਕੇ ਵਾਲੇ ਦੀ ਮੁੰਡੇ ਦੀ ਵੀਡੀਓ ਆਈ, ਆਡੀਓ ਆਈ, ਹੋਰਨਾਂ ਦੀ ਆਈਆਂ ਇਕੱਠੀਆਂ ਆਡੀਓ ਵਾਵਾ ਆਈਆਂ ਚੱਲੀਆਂ ਸੁਣੀਆਂ। ਜਦ ਮੋਬਾਈਲ ਚੱਕੇ ਗਏ ਤਾਂ ਉਸ ਤੋਂ ਬਾਅਦ ਆਡੀਓ ਕਿਵੇਂ ਆ ਗਈਆਂ? ਤੇ ਜੇ ਆਡੀਓ ਆਈਆਂ ਆਈਆਂ ਕਦੋਂ?
ਹੂੰ
ਜਦੋਂ ਕਿਸਾਨੀ ਅੰਦੋਲਨ ਜਿਹੜਾ ਉਹ ਸ਼ੁਰੂ ਹੋਇਆ, ਉਧਰੋਂ ਆਡੀਓ ਆ ਗਈਆਂ, ਨਾਲ ਹੀ ਧਰਨਾ ਲੱਗ ਗਿਆ।
ਹੂੰ
ਨਾਲ ਹੀ ਉਦੋਂ ਵੀਰ ਕੱਤੀ ਜਦੋਂ ਇੱਥੋਂ ਜਾ ਕੇ ਚੰਡੀਗੜ੍ਹ ਬਾਬੂ ਗੁਰਚਰਨ ਸਿੰਘ ਜਿਹੜਾ ਤੇ ਹੋਰਨਾਂ ਸਿੰਘਾਂ ਨੇ, ਰਾਜਾ ਰਾਜ ਸਿੰਘ ਨੇ ਮੋਰਚਾ ਲਾਇਆ, ਉਦੋਂ ਹਵੀਰ ਘੱਤ ਲਈ, ਉਦੋਂ ਦਾ ਇੱਧਰ ਲੋਕ ਆ ਗਏ।
ਜੀ ਹੂੰ
ਉੱਥੇ ਮਤਲਬ ਵੀ ਗਏ ਤਾਂ ਹੈਗੇ, ਪਰ ਉਹ ਜਿਹੜਾ ਮੋਰਚਾ ਸਾਡਾ ਸੀ ਉਹਨੂੰ ਕਾਮਯਾਬ ਕਰਨਾ ਸੀ, ਜਿਹੜਾ ਜ਼ਰੂਰਤ ਸੀ ਬੰਦੀ ਸਿੰਘਾਂ ਨੂੰ ਛੁਡਵਾਉਣ ਦੀ।
ਖਾਲਸਾ ਜੀ, ਉਹ ਗੱਲ ਤੁਸੀਂ ਕਰਦੇ ਸੀਗੇ ਵੀ ਉੱਥੇ ਜਦੋਂ ਇਹ ਸਰਕਾਰ ਨੇ ਜਸੂਸੀ ਕੈਮਰੇ ਲਗਾਏ ਨੇ, ਇੱਕ ਮੈਨੂੰ ਗੱਲ ਦੱਸਿਆ ਜੇ, ਜਦੋਂ ਅੰਦਰ ਜੇਲ੍ਹ ਦੇ ਕੈਦੀ ਹੁੰਦਾ ਇਸ ਤਰ੍ਹਾਂ ਦਾ ਕੋਈ, ਉਹਨੂੰ ਕੋਈ ਰਿਮੋਟ ਵਗੈਰਾ ਜਾਂ ਟੀਵੀ ਵਗੈਰਾ ਮੋਬਾਈਲ ਅੰਦਰ ਦੀ ਜਾਣ ਲਿਜਾਣ ਦੀ ਇਜਾਜ਼ਤ ਹੁੰਦੀ ਹੈ?
ਨਹੀਂ, ਇਹ ਤਾਂ ਨਹੀਂ ਹੁੰਦੀ ਮੋਬਾਈਲ ਦੀ ਤਾਂ ਨਹੀਂ।
ਤੁਹਾਨੂੰ ਕਿਵੇਂ ਲੱਗਦਾ ਜਿਹੜੀ ਆਈਡੀਓ ਵਗੈਰਾ ਆਈਆਂ?
ਇਹ ਤਾਂ ਹੁਣ ਇਹ ਅੰਮ੍ਰਿਤਪਾਲ ਦੱਸਣ ਜਾਂ ਵੀ ਕਿਵੇਂ ਆ, ਜਾਂ ਘਰ ਵਾਲੇ ਦੱਸਣ ਵੀ ਫੋਨ ਕਾਹਦੇ ਤੋਂ ਆਇਆ ਇਹ, ਜਾਂ ਫਿਰ ਪੁਲਿਸ ਵਾਲਿਆਂ ਨੇ ਉਹ ਮਲੀ ਗੱਲ ਕਰਾਈ ਤੇ ਪੁਲਿਸ ਵਾਲੇ ਵੀ ਗੱਲ ਉਸ ਦੇ ਨਾਲ ਕਰਾਉਂਦੇ ਨੇ ਜਿਹਦੇ ਨਾਲ ਪ੍ਰੇਮ ਪਿਆਰ ਹੋਵੇ।
ਜੀ,
ਤੇ ਅੰਮ੍ਰਿਤਪਾਲ ਭਾਈ ਕਹਿ ਰਿਹਾ ਵੀ ਸਾਡੀ ਭੁੱਖ ਹੜਤਾਲ ਚੱਲਦੀ ਪਈ ਏ, ਅਸੀਂ ਭੁੱਖ ਹੜਤਾਲ ਤੇ ਬੈਠੇ ਹਾਂ।
ਕਈ ਪ੍ਰਚਾਰਕਾਂ ਦੇ ਇਹ ਕਹਿਣਾ ਹੈ ਵੀ ਉੱਥੋਂ ਜਿਹੜਾ ਕੈਦੀ ਹੁੰਦਾ ਉਹ ਘਰ ਨੂੰ ਕਾਲ ਜਦੋਂ ਕਰਦਾ ਹੈ ਤੇ ਘਰ ਵਾਲਿਆਂ ਨੇ ਰਿਕਾਰਡਿੰਗ ਕੀਤੀ ਹੈ।
ਫੋਨ ਤਾਂ ਉੱਥੋਂ ਆਇਆ ਹੀ ਹੋਵੇਗਾ ਨਾ, ਰਿਕਾਰਡਿੰਗ ਘਰ ਵਾਲਿਆਂ ਨੇ ਕਰ ਲਈ।
ਕਹਿੰਦੇ ਉਹਨਾਂ ਨੂੰ ਕਹਿੰਦੇ ਉਹਨਾਂ ਨੂੰ ਲਾਗੂ ਹੁੰਦਾ ਫੋਨ ਕਰਨਾ ਘਰ ਦੇ ਵਿੱਚ।
ਤੇ ਫਿਰ ਉਹ ਅੰਮ੍ਰਿਤਪਾਲ ਹੀ ਕਹਿ ਰਿਹਾ ਵੀ ਸਾਡੇ ਫੋਨ ਵੀ ਲੈ ਗਏ। ਫਿਰ ਗੱਲ ਤਾਂ ਦੋ ਚੱਲਦੀ, ਹੁਣ ਕੀ ਇਹਦੇ ਚ ਸਮਝੋ? ਆਪਾਂ ਤਾਂ ਆਡੀਓ ਸੁਣੀ ਨਾ, ਆਪਾਂ ਤਾਂ ਕਹਿ ਨਹੀਂ, ਉੱਥੇ ਹੀ ਕਹਿ ਰਿਹਾ ਭਾਈ ਅੰਮ੍ਰਿਤਪਾਲ ਹੀ ਕਹਿ ਰਿਹਾ ਵੀ ਸਾਡੇ ਫੋਨ ਤਾਂ ਪੁਲਿਸ ਲੈ ਗਈ।
ਹੂੰ ਜੀ ਹੂੰ
ਫਿਰ ਫੋਨ ਪਹਿਲੋਂ ਲੈ ਗਈ ਤੇ ਤਾਂ ਹੀ ਉਹਨੇ ਆਡੀਓ 'ਚ ਕਿਹਾ ਵੀ ਸਾਡੇ ਪੁਲਿਸ ਫੋਨ ਲੈ ਗਈ।
ਇਹਦਾ ਮਤਲਬ ਕਿ ਫੋਨ ਉੱਥੇ ਰੱਖੇ ਸੀਗੇ ਉਹਨਾਂ ਨੇ?
ਫਿਰ ਰੱਖੇ ਉਹਨੇ ਉਹਨਾਂ ਦੇ ਕਹਿਣ ਦੇ ਮੁਤਾਬਕ ਹੀ ਨਾ ਫੋਨ, ਉਹਨਾਂ ਦੀ ਆਡੀਓ 'ਚ ਹੀ ਰਿਮੋਟ ਤੇ ਫੋਨ ਆਪ ਹੀ ਕਹਿ ਰਹੇ ਨੇ ਨਾ।
ਜੀ ਜੀ।
ਤੇ ਫਿਰ ਉਸ ਤੋਂ ਬਾਅਦ ਜਿਹੜੀ ਗੱਲ ਹੋਈ, ਫਿਰ ਜਾਂ ਪੁਲਿਸ ਨੇ ਕਰਾਈ ਤੇ ਜਾਂ ਫਿਰ ਇੱਕ ਅੱਧਾ ਮੋਬਾਈਲ ਹੋਰ ਹੋਵੇਗਾ ਤਾਂ ਹੀ ਕੀਤੀ।
ਇਹ ਸਿਲਸਿਲਾ ਤੁਹਾਨੂੰ ਕਿਵੇਂ ਲੱਗਦਾ ਉੱਥੋਂ ਵਾਲਾ?
ਸਿਲਸਿਲਾ ਤਾਂ ਸਮਝਣ ਤੋਂ ਬਾਹਰ ਹੀ ਹੈ ਵੀ ਇਹ ਕੀ ਕਹਾਣੀ ਹੈ, ਰੱਬ ਹੀ ਜਾਣਦਾ ਵੀ ਕਿਹੜੇ ਪਾਸੇ ਪੈ ਰਹੀ ਹੈ। ਤੇ ਇਹ ਤਾਂ ਤੁਸੀਂ ਆਪ ਹੀ ਵੇਖ ਲਓ ਵੀ ਜੇ ਕਿਤੇ ਖਾਲਿਸਤਾਨ ਦੀ ਲੜਾਈ ਲੜਨੀ ਹੋਵੇ, ਤੇਈ ਚੌਵੀ ਦੇ ਪਰਚੇ ਤੇ ਲੜਾਈ ਕਰਕੇ ਡਬਰੂਗੜ੍ਹ ਜੇਲ੍ਹ 'ਚ ਨਹੀਂ ਜਾਂਦੇ। ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਨੇ ਜੋ ਜੰਗ ਲੜਿਆ ਸੀ ਉਹ ਬੜੀ ਤਾਕਤ ਦੇ ਨਾਲ ਲੜਿਆ ਸੀ, ਬੜੀ ਉੱਚੀ ਸੋਚ ਨਾਲ ਲੜਿਆ ਸੀ। ਤੇ ਉਹ ਜਿਹੜਾ ਚੱਲਦਾ ਚੱਲਦਾ ਜੰਗ ਉਹਨੂੰ ਫੇਲ ਕਰਨ ਵਾਲੇ ਇੱਕੋ ਹੀ ਬਾਦਲ ਕੇ ਮਿਹਰਬਾਨ ਹੋਏ ਸੀ, ਜੇ ਨਾ ਹੁੰਦੇ ਤੇ ਸਾਡਾ ਉਹ ਜੰਗ ਜਿੱਤਿਆ ਜਾਣਾ।
ਇਸ ਤਰ੍ਹਾਂ ਭਾਈ ਅੰਮ੍ਰਿਤਪਾਲ ਪਿਛਲੇ ਸਮੇਂ ਦੇ ਵਿੱਚ ਇਹਨਾਂ ਦਾ ਇੱਕ ਸਾਥੀ ਸੀਗਾ, ਉਹਦੇ ਤੇ ਪਰਚਾ ਹੋ ਗਿਆ ਸੀਗਾ। ਉਸ ਤੋਂ ਬਾਅਦ ਪਰਚੇ ਨੂੰ ਰੱਦ ਕਰਾਉਣ ਦੇ ਵਾਸਤੇ ਤੇ ਸਾਥੀ ਨੂੰ ਜੇਲ੍ਹ ਦੇ ਵਿੱਚੋਂ ਰਿਹਾ ਕਰਾਉਣ ਦੇ ਵਾਸਤੇ ਇਹਨਾਂ ਨੇ ਆਪਦਾ ਕਾਫਲਾ ਸੰਗਤ ਨੂੰ ਲੈ ਕੇ ਅਜਨਾਲਾ ਪਹੁੰਚੇ ਸੀਗੇ, ਨਾਲ ਸੀਗੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ।
ਹੂੰ
ਤੇ ਉੱਥੇ ਪੁਲਿਸ ਦਾ ਕਹਿਣਾ ਵੀ ਜੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਨਾਲ ਨਾ ਹੁੰਦਾ ਤੇ ਕਹਿੰਦੇ ਵੀ ਘਟਨਾ ਅਸੀਂ ਅਸੀਂ ਹੋਰ ਨੁਕਸਾਨ ਵੱਧ ਕਰ ਸਕਦੇ ਸੀ।
ਹੂੰ
ਕਿਵੇਂ ਵੇਖਦੇ ਹੋ?
ਉਹ ਤਾਂ ਗੱਲ ਹੈਗੀ, ਮੈਂ ਤੁਹਾਨੂੰ ਦੱਸਿਆ ਹੀ ਅੱਗੇ, ਥੋੜਾ ਫਿਰ ਕਰ ਦਿੰਦੇ ਆ ਦੁਬਾਰਾ ਵੀ ਆਪਾਂ ਜੰਗ ਲੜ ਰਹੇ ਸੀ ਖਾਲਿਸਤਾਨ ਦੀ ਤੇ ਪੰਜਾਬ ਦੀ ਹੋਂਦ ਦੀ, ਪੰਜਾਬ ਦੇ ਵੱਖਰੀ ਸਟੇਟ ਦੀ, ਅੰਮ੍ਰਿਤਪਾਲ ਦੇ ਮੁਤਾਬਕ।
ਹੂੰ ਹੂੰ ਜੀ ਜੀ। ਹੂੰ
ਤੇ ਜੇ ਤੇਈ ਚੌਵੀ ਦੇ ਪਰਚੇ ਤੇ ਥਾਣਾ ਘੇਰ ਲਿਆ ਤੇ ਥਾਣਾ ਘੇਰਨ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਆ ਗਈ।
ਹੂੰ ਹੂੰ
ਚਲੋ ਮੰਨ ਲੈਣੇ ਅੰਮ੍ਰਿਤਪਾਲ ਸਹੀ ਹੋ ਸਕਦਾ, ਸਹੀ ਆਪਾਂ ਮੰਨ ਲੈਂਦੇ ਹਾਂ, ਪਰ ਸਰਕਾਰ ਗਲਤ ਏ।
ਜੀ ਜੀ।
ਪਰ ਆਪਾਂ ਇੱਥੇ ਇਹ ਗਲਤ ਹੋ ਗਏ, ਤੇਈ ਚੌਵੀ ਪਰਚੇ ਤੇ ਆਪਾਂ ਘਬਰਾ ਗਏ। ਆਪਾਂ ਜੰਗ ਅੱਗੇ ਲੜਨੀ ਸੀ ਅਜੇ, ਜੇ ਅੱਗੇ ਜੰਗ ਲੜਦੇ, ਆਪਾਂ ਲੜਦੇ ਲੜਦੇ ਜਾਂਦੇ ਆਪਣੇ ਹੱਥਾਂ ਤੇ ਕੋਈ ਵਾਰ ਕਰਦੇ, ਫਿਰ ਅੱਜ ਸਰਕਾਰ ਜਿਹੜੀ ਸੀ ਉਹ ਆਪਣੇ ਉੱਤੇ ਹਾਵੀ ਹੋ ਗਈ।
ਹੂੰ ਜੀ ਜੀ। ਹੂੰ
ਭਾਈ ਵੀ ਤੁਸੀਂ ਸਰੂਪ ਲਏ ਹੋਏ, ਤੁਸੀਂ ਅੜ ਕੇ ਸਾਡਾ ਥਾਣਾ ਤੋੜਿਆ, ਅਸੀਂ ਪਰਚੇ ਕੱਟ ਤੇ ਫਿਰ ਪਰਚੇ ਵੀ ਕੱਟੇ ਗਏ, ਫਿਰ ਉਸ ਤੋਂ ਬਾਅਦ ਕੋਈ ਖੜਿਆ ਵੀ ਨਹੀਂ ਗਈ।
ਹੂੰ ਹੂੰ
ਫਿਰ ਸਿੰਘ ਤਾਂ ਖੜਦੇ ਨੇ, ਫਿਰ ਤਾਂ ਖੜਿਆ ਵੀ ਨਹੀਂ ਗਿਆ, ਫਿਰ ਸਾਰੇ ਅੰਦਰ ਵੀ ਗਏ ਚਲੇ, ਜਿਹੜੇ ਨਾਲ ਦੇ ਸੀ ਉਹ ਵੀ ਚੁੱਪ ਕਰ ਗਏ। ਕਿੰਨੇ ਮੁੰਡੇ ਚੱਕੇ, ਕਈਆਂ ਮੁੰਡਿਆਂ ਨੇ ਇਹ ਸਾਈਨ ਕਰਕੇ ਬਾਹਰ ਆਏ, ਭਾਈ ਸਾਡਾ ਅੰਮ੍ਰਿਤਪਾਲ ਨਾਲ ਕੋਈ ਲੈਣਾ ਦੇਣਾ ਨਹੀਂ। ਆਹ ਆਪਾਂ ਮੀਡੀਆ 'ਚ ਵੇਖਿਆ ਕਹਾਣੀ ਕਿੱਧਰ ਨੂੰ ਗਈ ਚਲੀ।
ਜੀ ਜੀ।
ਫਿਰ ਫਿਰ ਉਸ ਤੋਂ ਬਾਅਦ ਜਸਵੀਰ ਰੋਡੇ, ਹਰਨਾਮ ਸਿੰਘ ਧੁੰਮਾ, ਇਹ ਸਾਰੇ ਮਤਲਬ ਉੱਠਦੇ, ਕਿਉਂ ਨਹੀਂ ਉੱਠੇ ਜਿਨ੍ਹਾਂ ਨੇ ਪੱਗਾਂ ਬਣਾਈਆਂ, ਇੱਕ ਵੱਡਾ ਇਕੱਠ ਕਰਦੇ। ਫਿਰ
ਭਾਈ ਸਾਹਿਬ ਜੀ, ਗੁਰਚਰਨ ਸਿੰਘ ਗੱਟੀ ਜੀ, ਜਿਸ ਤਰ੍ਹਾਂ ਅਗਲਾ ਸਵਾਲ ਹੈਗਾ ਹੈ ਕਿ ਜਦੋਂ ਇਹ ਵਾਕਿਆ ਹੋ ਚੁੱਕਿਆ ਸੀ ਅਜਨਾਲਾ ਵਾਲਾ, ਉਸ ਤੋਂ ਬਾਅਦ ਥੋੜੇ ਸਮੇਂ ਬਾਅਦ ਕੋਈ ਸਮਾਂ ਪੈ ਗਿਆ ਸੀਗਾ, ਜਦੋਂ ਭਾਈ ਅੰਮ੍ਰਿਤਪਾਲ ਜਿਹੜੇ ਪ੍ਰਚਾਰ ਕਰਨ ਨਿਕਲਦੇ ਸੀਗੇ, ਜਦੋਂ ਇਹ ਜਲੰਧਰ ਦੇ ਇਲਾਕੇ ਵਿੱਚ ਹੀ ਮੇਰੇ ਹਿਸਾਬ ਨਾਲ ਜਦੋਂ ਇਹਨਾਂ ਨੂੰ ਚੱਕ ਲਿਆ ਸੀਗਾ ਤੇ ਪੁਲਿਸ ਨੇ ਪਿੱਛੇ ਦਾ ਇਹਦਾ ਪਿੱਛਾ ਕੀਤਾ ਸੀਗਾ, ਤੁਹਾਨੂੰ ਕਿਵੇਂ ਲੱਗਦਾ ਕਿਸ ਟਾਈਮ ਚੁੱਕਿਆ? ਉਸ ਤੋਂ ਬਾਅਦ ਕਹਿੰਦੇ ਵੀ ਕਈਆਂ ਨੇ ਵੀਡੀਓ ਵਾਇਰਲ ਹੋਈਆਂ ਵੀ ਉਹ ਤਾਂ ਮੋਟਰਸਾਈਕਲ ਤੇ ਚਲੇ ਗਿਆ, ਉਹ ਇੱਧਰ ਚਲੇ ਗਿਆ, ਉੱਧਰ ਚਲੇ ਗਿਆ। ਤੁਹਾਨੂੰ ਕਿਵੇਂ ਲੱਗਦਾ ਪੁਲਿਸ ਪਿੱਛੇ ਲੱਗੀ ਹੋਵੇ ਤਾਂ?
ਪੁਲਿਸ ਪਿੱਛੇ ਲੱਗੀ ਹੋਵੇ ਤੇ ਪੁਲਿਸ ਫੜਨਾ ਚਾਹਵੇ ਤੇ ਇਸ ਤਰੀਕੇ ਨਾਲ ਰੇਹੜੀ ਤੇ ਵਿਖਾਇਆ ਗਿਆ, ਉਹ ਵਿਖਾਇਆ ਗਿਆ, ਇਹ ਹੋ ਨਹੀਂ ਸਕਦਾ। ਪੁਲਿਸ ਨੇ ਉਦੋਂ ਹੀ ਫੜ ਲਿਆ, ਬਾਅਦ ਵਿੱਚ ਡਰਾਮਾ ਹੀ ਸਾਰਾ ਕੀਤਾ ਗਿਆ।
ਜੀ ਜੀ।
ਇਹ ਸਾਰਾ ਕੁਝ ਇਹ ਪੁਲਿਸ ਨੇ ਉਦੋਂ ਹੀ ਫੜ ਲਿਆ। ਇਹ ਤਾਂ ਬਾਅਦ ਚ ਐਵੇਂ ਪਤਾ ਨਹੀਂ ਕਿਹੜੀ ਗੇਮ ਪਾਈ ਕਿ ਮੈਨੂੰ ਨਹੀਂ ਸਮਝ ਆਉਂਦੀ ਵੀ ਬਾਅਦ ਚ।
ਫਿਰ ਉਸ ਤੋਂ ਲਾਸਟ ਵਿੱਚ ਇੱਕ ਪਿੰਡ ਰੋਡੇ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਕਹਿੰਦੇ ਵੀ ਉੱਥੇ ਉਹਨਾਂ ਨੇ ਆਤਮ ਸਮਰਪਣ ਕਰਤਾ ਕਹਿੰਦੇ।
ਤੇ ਫਿਰ ਜੋ ਇੰਨਾ ਹੀ ਮਾਲੀ ਬਾਗੀ ਹੋ ਗਿਆ ਸੀ ਤੇ ਫਿਰ ਚੁੱਪ ਕਰਕੇ ਜਿਵੇਂ ਹੁਣ ਅੱਜ ਦੇ ਥਾਣੇ ਥੂਣੇ ਤੋੜਦੇ ਪਏ ਤੇ ਸੰਤ ਗਿਆਨੀ ਜਰਨੈਲ ਸਿੰਘ ਦਾ ਬਚਨ ਚੇਤੇ ਆ ਗਿਆ। ਸੰਤਾਂ ਨੂੰ ਜਾ ਕੇ ਸਿੰਘ ਕਹਿੰਦੇ, ਸੱਚੇ ਵਾਹਿਗੁਰੂ ਜੀ, ਸੰਤ ਜੀ, ਅਸੀਂ ਹਥਿਆਰ ਕਿੱਥੋਂ ਲਈਏ?
ਹੂੰ
ਤੇ ਸੰਤ ਕਹਿੰਦੇ ਆ ਜਿਹੜੀ ਸੀਆਰਪੀ ਫਿਰਦੀ ਸਾਰੀਆਂ ਆਪਣੀਆਂ ਹੀ ਏਜੰਸੀਆਂ ਹੀ ਨੇ, ਵਾਹਿਗੁਰੂ ਫੈਕਟਰੀਆਂ ਹੀ ਨੇ, ਖੋਲੋ।
ਜੀ। ਹੂੰ
ਤੇ ਫਿਰ ਇਸ ਪਾਸੇ ਹੀ ਆ ਜਾਂਦਾ ਸਿੱਧਾ, ਫਿਰ ਬਾਗੀ ਤਾਂ ਹੋ ਗਿਆ ਸੀ, ਪਾਸਿਆ ਭੱਜਾ ਫਿਰਦਾ ਸੀ, ਫਿਰ ਫੜਨ ਦੀ ਤਾਂ ਲੋੜ ਹੀ ਨਹੀਂ ਸੀ।
ਹੂੰ
ਫਿਰ ਪੁਲਿਸ ਡਰਦੀ ਤੇ ਫਿਰ ਸਿੱਧਾ ਹੀ ਐਲਾਨ ਕਰ ਦਿੰਦਾ ਵੀ ਹੁਣ ਮੇਰੇ ਤੇ ਪਰਚਾ ਦਰਜ ਕਰਾਤਾ ਜੇ, ਹੁਣ ਆਓ ਆਰ ਜਾਂ ਪਾਰ।
ਜੀ।
ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਨੇ ਜਦੋਂ ਅਠੱਤਰ ਦੇ ਵਿੱਚ ਤੇਰਾਂ ਸਿੰਘ ਸ਼ਹੀਦ ਕੀਤੇ ਆ, ਬਾਦਲਾਂ ਨੇ ਕਰਾਇਆ, ਉਹਨੂੰ ਸੱਦਿਆ ਛੱਡਿਆ ਹੈ, ਉਹਨੂੰ ਬਰੀ ਕਰਾਇਆ ਹੈ, ਉਹ ਵੀ ਇਹਨਾਂ ਮਜੀਠੀਏ ਦੇ ਰਿਸ਼ਤੇਦਾਰ ਕੋਈ ਸੀ ਵਿੱਚੋਂ ਜਿਹਨੇ ਉੱਤੇ ਗਵਾਹੀ ਦਿੱਤੀ ਏ, ਉਹਨੂੰ ਬਰੀ ਕਰਾ ਕੇ ਤੇ ਉਦੋਂ ਬਾਅਦ ਫਿਰ ਸੰਤਾਂ ਨੇ ਆਖਿਆ ਵੀ ਹੁਣ ਤੁਹਾਡੇ ਨਾਲ ਨਾਤਾ ਤੋੜ ਦਿੱਤਾ ਜਾਏਗਾ।
ਜੀ,
ਪਹਿਲੋਂ ਬਾਦਲ ਕੇ ਸਹਿਮਤ ਸੀ, ਫਿਰ ਜਦੋਂ ਬਾਦਲਾਂ ਦੀ ਕਰਤੂਤਾਂ ਦਾ ਪਤਾ ਲੱਗਾ, ਸੰਤਾਂ ਨੇ ਇੱਕ ਪਾਸਾ ਕਰਕੇ ਅਕਾਲ ਤਖਤ ਸਾਹਿਬ ਤੇ ਬੈਠ ਕੇ ਫਿਰ ਸਿੱਧਾ ਹੀ ਜੰਗ ਸ਼ੁਰੂ ਕਰ ਦਿੱਤਾ ਸੀ। ਇਹਨਾਂ ਨੂੰ ਵੀ ਪਾਸੇ ਕਰਤਾ ਸੀ। ਫਿਰ ਉਹਨਾਂ ਨੇ ਪਿੱਛਾ ਭੌਗਾ ਨਹੀਂ ਸੀ ਵੇਖਿਆ, ਅੱਗੇ ਵੇਖਿਆ ਸੀ। ਫਿਰ ਜੇ ਉਹਨਾਂ ਦੇ ਪ੍ਰਚਾਰ ਤੇ ਚੱਲਦੇ ਸੀ, ਜਦ ਭਾਈ ਅੰਮ੍ਰਿਤਪਾਲ ਤੇ ਨਜਾਇਜ਼ ਪਰਚਾ ਹੋ ਗਿਆ ਸੀ, ਇਹ ਉਸ ਤੋਂ ਬਾਅਦ ਇਹੀ ਐਲਾਨ ਕਰ ਦਿੰਦੇ, ਭਾਈ ਹੁਣ ਅਸੀਂ ਜਾਂ ਹੈ ਆ ਜਾਂ ਨਹੀਂ ਹੈਗੇ।
ਜੀ।
ਫਿਰ ਸੰਗਤਾਂ ਹੁਣ ਪਤਾ ਲੱਗਦਾ ਵੀ ਸੰਗਤਾਂ ਕਿੰਨੀਆਂ ਪਿੱਛੇ ਜਾਂਦੀਆਂ ਨੇ, ਇਹ ਸਾਰੀਆਂ ਦਾਲ ਫੁਲਕਾ ਖਾਣ ਵਾਲੀਆਂ ਹੀ ਸੀ ਇਹ ਵੀਰ ਦੇ। ਇੱਥੇ ਪਤਾ ਲੱਗਣਾ ਸੀ ਹੁਣ ਕਿਹੜੇ ਜਾਂਦੇ ਨੇ ਸਿਰ ਲੱਥੂ ਯੋਧੇ, ਫਿਰ ਲੱਗਣਾ ਸੀ।
ਭਾਈ ਸਾਹਿਬ ਜੀ, ਅਗਲਾ ਸਵਾਲ ਹੈਗਾ ਕਿ ਚੰਡੀਗੜ੍ਹ ਦੇ ਵਿੱਚ ਬੰਦੀ ਸਿੰਘਾਂ ਦਾ ਮੋਰਚਾ ਇੱਕ ਪਾਸੇ ਚੱਲਦਾ ਪਿਆ ਸਵਾ ਸਾਲ ਡੇਢ ਸਾਲ ਤੋਂ, ਇੱਕ ਪਾਸੇ ਕਿਸਾਨਾਂ ਦਾ ਮੋਰਚਾ ਦਿੱਲੀ ਵਾਲੇ ਪਾਸੇ ਨੂੰ ਕੂਚ ਕਰਨ ਦੇ ਵਾਸਤੇ ਉਹ ਲੱਗਿਆ ਹੋਇਆ, ਤੀਜੇ ਪਾਸੇ ਭਾਈ ਅੰਮ੍ਰਿਤਪਾਲ ਦੀ ਪਰਿਵਾਰ ਦੇ ਵੱਲੋਂ ਤੇ ਕੁਝ ਜਥੇਬੰਦੀਆਂ ਨਾਲ ਰਲ ਕੇ ਪਰਿਵਾਰ ਨੇ ਭੁੱਖ ਹੜਤਾਲ ਅੰਮ੍ਰਿਤਸਰ ਦੇ ਵਿੱਚ ਰੱਖੀ ਹੋਈ ਹੈ, ਕਈ ਦਿਨਾਂ ਤੋਂ ਮੋਰਚਾ ਚੱਲਦਾ ਪਿਆ।
ਹਾਂਜੀ ਹਾਂਜੀ ਦੱਸੋ ਜੀ। ਹੂੰ ਹੂੰ ਹੂੰ
ਸੋ ਉਸ ਦੇ ਵਿੱਚ ਸ਼ਮੂਲੀਅਤ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਮੈਂਬਰ ਹੈਗੇ ਨੇ ਵਿਰਸਾ ਸਿੰਘ ਵਲਟੋਹਾ, ਤੇ ਉਹਨਾਂ ਨੇ ਜਾ ਕੇ ਉੱਥੇ ਗੱਲਬਾਤ ਕੀਤੀ ਹੈ ਤੇ ਕਹਿੰਦੇ ਵੀ ਅਸੀਂ ਤੁਹਾਡੇ ਨਾਲ ਆ, ਅਸੀਂ ਭਾਈ ਅੰਮ੍ਰਿਤਪਾਲ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਲਿਆਵਾਂਗੇ।
ਹੂੰ
ਕਿਵੇਂ ਵੇਖਦੇ ਹੋ ਤੁਸੀਂ?
ਇੱਥੇ ਫਿਰ ਗੱਲ ਉਹ ਆ ਗਈ, ਹੁਣ ਤੁਹਾਨੂੰ ਪਿੱਛੋਂ ਜਿਹੜੀ ਗੱਲ ਸਾਰੀ ਕੀਤੀ ਹੈ ਰਾਜ ਦੀ, ਅੰਮ੍ਰਿਤਪਾਲ ਜੇਲ੍ਹ ਜਾਣ ਦੀ, ਅਠੱਤਰ ਦੇ ਵਿੱਚ ਸਿੰਘਾਂ ਦੀ ਕੀਤੀ ਹੈ, ਪਹਿਬਲ ਕਰਾਂ ਦੀ ਕੀਤੀ ਹੈ, ਬਰਗਾੜੀ ਵਿੱਚ Sikh ਸ਼ਹੀਦ ਕੀਤੇ ਸਾਰੀ, ਜੋ ਭਾਈ ਜਸਪਾਲ ਸਿੰਘ, ਦਰਸ਼ਨ ਸਿੰਘ, ਸਾਰਾ ਆ ਗਿਆ।
ਜੀ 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 ਹੂੰ ਜੀ।
ਹੁਣ ਜਿਨ੍ਹਾਂ ਨੇ ਕਤਲ ਕੀਤਾ ਹੋਵੇ, ਜਿਨ੍ਹਾਂ ਨੇ ਤਿੰਨ ਸੌ ਅਠਾਈ ਸਰੂਪਾਂ ਦਾ ਖੁਰਦ-ਬੁਰਦ ਕਰ ਦਿੱਤੇ ਹੁਣ, ਭਾਈ ਬਲਦੇਵ ਸਿੰਘ ਵਡਾਲਾ ਉੱਥੇ ਧਰਨਾ ਲਾਈ ਬੈਠਾ, ਅੱਜ ਵੀ ਉਹਦਾ ਤੰਬੂ ਉੱਥੇ ਖੜਾ।
ਹੂੰ ਹੂੰ
ਤੇ ਅੱਜ ਮੰਨ ਲੈਣ ਵੀ ਵਲਟੋਹਾ ਆਉਂਦਾ, ਉੱਥੇ ਬੈਠੇ ਹੋਏ ਬੰਦੇ ਜਿਹੜੇ ਸਿੰਘ ਕਹਾਉਂਦੇ ਨੇ ਆਪਣੇ ਆਪ ਨੂੰ, ਉਹ ਉਹਨਾਂ ਦਾ ਭਾਸ਼ਣ ਝੂਠਾਂ ਦਾ ਪਲੰਦੇ ਦਾ ਝੂਠ ਸੁਣ ਰਹੇ ਨੇ। ਬੀਬੀ ਭੈਣ ਸਾਡੀ ਜਾਂ ਮਾਤਾ ਕਹਿ ਲੋ, ਅੰਮ੍ਰਿਤਪਾਲ ਦੀ ਮਾਤਾ, ਮਾਂ ਉਹ ਕੋਲ ਬੈਠੀ ਏ, ਉਹਦੇ ਨਾਲ ਗੱਲਾਂ ਕਰ ਰਹੀ ਏ।
ਮਾਂ ਜੀ ਜੀ
ਉਹ ਮਾਂ ਹੋਏ ਤੂੰ ਮਾਂ ਜੁਝਾਰੂ ਦੀ, ਤੇਰਾ ਪੁੱਤਰ, ਤੂੰ ਕਹਿੰਦੀ ਮੇਰਾ ਪੁੱਤਰ ਜੁਝਾਰੂ ਏ, ਤੇ ਜੁਝਾਰੂ ਦੀਆਂ ਮਾਵਾਂ ਡੁਪਲੀਕੇਟ ਘਟੀਆ ਗੰਦੇ ਬੰਦਿਆਂ ਦੇ ਕੋਲੇ ਬੈਠ ਕੇ ਗੱਲਾਂ ਨਹੀਂ ਕਰਦੀਆਂ ਜਿਹੜੇ ਬਲਟੋਏ ਕੋਲੇ ਤੂੰ ਬੈਠ ਕੇ ਗੱਲਾਂ ਕਰ।
ਓਹੋ। ਹੂੰ
ਜਿਸ ਬਲਟੋਏ ਹਰਾਂ ਨੇ ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਦੇ ਨਾਲ ਗਦਾਰੀ ਕੀਤੀ, ਰਿਹਾ ਉਹਨਾਂ ਦੇ ਨਾਲ ਗਦਾਰੀ ਕਰਕੇ ਹੱਥ ਖੜੇ ਕਰਕੇ ਨਿਕਲੇ, ਤੇ ਜਿਨ੍ਹਾਂ ਨੇ ਸਾਰਾ ਬਲਟੋਇਆ ਵਿੱਚ ਸੀ, ਇਹਨਾਂ ਦੀ ਕੈਲੰਡਰ ਦੇ ਵਿੱਚ ਫੋਟੋ ਵੀ ਆਉਂਦੀ, ਇਹ ਆਪ ਵਿਖਾਉਂਦਾ ਹੁੰਦਾ ਹੁਣ, ਆਹ ਵੇਖੋ ਜੀ ਮੇਰੀ ਫੋਟੋ।
ਜੀ ਹੂੰ ਇਹ ਵਲਟੋਹਾ ਵਿੱਚ ਹੀ ਸੀਗਾ, ਬੱਲੇ ਜੀ ਜੀ
ਸਾਲਿਆ ਤੇਰੀ ਫੋਟੋ ਤਾਂ ਆ, ਪਰ ਤੁਸੀਂ ਪਿੱਠ 'ਚ ਛੁਰੇ ਹੀ ਮਾਰੇ ਨਾ।
ਕਹਿੰਦਾ ਹੋਣਾ ਮੈਂ ਸੰਘਰਸ਼ੀ ਹਾਂ।
ਹਾਂ, ਹੁਣ ਵੀ ਕਹਿ ਰਿਹਾ ਸੀ ਆਪਣੇ ਉੱਥੇ ਭਾਸ਼ਣ 'ਚ, ਮੇਰੀ ਮਾਂ ਗਈ ਜੀ, ਮੇਰੀ ਲੱਤ ਤੋਂ ਪੁੱਛਦੀ, ਮੇਰੀ ਮਾਂ ਐ ਕੱਚਦੀ, ਮੇਰੀ ਮਾਂ ਐ ਕਰਦੀ।
ਹੂੰ
ਤੇਰੀ ਮਾਂ ਤੈਨੂੰ ਜ਼ਹਿਰ ਦੇ ਦਿੰਦੀ, ਮਰ ਜਾਂਦਾ।
ਜੀ
ਸਾਡੀ ਕੌਮ ਦਾ ਤੂੰ ਬੇੜਾ ਗਰਕ ਤਾਂ ਨਾ ਤੁਸੀਂ ਕਰਦੇ,
ਹੂੰ
Sikh ਕੌਮ ਦਾ ਬੇੜਾ ਗਰਕ ਤਾਂ ਨਾ ਕਰਦੇ ਤੁਸੀਂ।
ਜੀ ਜੀ
ਮੈਂ ਜਿਹੜੀ ਪਹਿਲੋਂ ਗੱਲ ਕੀਤੀ ਏ, ਇੱਥੇ ਤੂੰ ਆ ਗਿਆ ਬਲਟੋਇਆ, ਤੂੰ ਬੱਸਾਂ ਭਰ ਕੇ ਉਹ ਜਿਹੜਾ ਧਰਨਾ ਲੱਗਾ ਖੜਾ ਚੰਡੀਗੜ੍ਹ, ਉਹਦੀ ਸਪੋਰਟ ਕਰੋ ਆ, ਅਸੀਂ ਜਗਤਾਰ ਸਿੰਘ ਹਵਾਰੇ ਨੂੰ ਬਾਹਰ ਛਡਾਉਣਾ ਹੈ। ਜੇ
ਉੱਥੇ ਨਾ ਜਾਣ ਦਾ ਕਾਰਨ ਕੀ ਹੈਗਾ? ਉੱਥੇ ਕਿਉਂ ਨਹੀਂ ਜਾਂਦੇ?
ਇਹ ਆਪ ਹੀ ਜਥੇਦਾਰ ਬਾਹਰ ਆਵੇ, ਇਹਨਾਂ ਨੂੰ ਖਤਰਾ ਹੈ।
ਹੂੰ
ਜਥੇਦਾਰ ਕਾਉਂਕੋ ਦਾ ਮੁੱਦਾ ਜਿਹੜਾ ਮੱਠਾ ਪੈ ਗਿਆ, ਜਿਹੜੀ ਸਾਰੀ ਰਿਪੋਰਟ ਬਾਹਰ ਆ ਗਈ, ਬਾਦਲਾਂ ਦੀ ਕਰਤੂਤ ਆ ਗਈ, ਉਹਨੂੰ ਜਨਤਕ ਨਹੀਂ ਕੀਤਾ, ਸਾਰਾ ਕੁਝ ਇਹਨਾਂ ਨੇ ਕੀਤਾ ਹੋਵੇ, ਤੇ ਜਿਹੜੀ ਬੀਬੀ ਸਾਡੀ ਉਹ ਭੈਣ ਅੰਮ੍ਰਿਤਪਾਲ ਦੀ ਮਾਂ, ਉਹਨੂੰ ਬਿਠਾ ਕੇ ਉਹਦੇ ਨਾਲ ਗੱਲਾਂ ਕਰੇ, ਤੇ ਫਿਰ ਪਿਆਰੋ ਸਵਾਦ ਨਹੀਂ ਆਉਂਦਾ, ਤੇ ਨਾ ਹੀ ਸਵਾਦ ਉਹਨਾਂ ਦੇ ਆਉਂਦਾ ਹੈ।
ਜੀ ਜੀ
ਉੱਥੇ ਸਟੇਜ ਤੇ ਸਾਡੇ ਗੁਰੂ ਦਾ ਕਾਤਲ ਬੈਠਾ ਹੋਵੇ, ਸਾਡੇ ਸੰਤ ਗਿਆਨੀ ਜਰਨੈਲ ਸਿੰਘ ਸੱਜੀ ਬਾਂਹ ਸੁਰਿੰਦਰ ਸਿੰਘ ਸੋਢੀ ਦਾ ਕਾਤਲ ਬੈਠਾ ਹੋਵੇ, ਗੁਰੂ ਗ੍ਰੰਥ ਸਾਹਿਬ ਬਾਰਾਂ ਜੀ ਦਾ ਬਾਈਬਲ ਕਣਾ ਦਾ ਕਾਤਲ ਬੈਠਾ ਹੋਵੇ, ਦੋ ਸਿੱਖਾਂ ਦਾ ਕਾਤਲ ਬੈਠਾ ਹੋਵੇ, ਸਿੱਖਾਂ ਨੂੰ ਮਾਰ ਕੇ ਜੇਲ੍ਹਾਂ ਵਿੱਚ ਬਿਠਾਉਣ ਵਾਲਾ ਕਾਤਲ ਬੈਠਾ ਹੋਵੇ, ਸਰਸੇ ਵਾਲੇ ਨੂੰ ਛੁਡਵਾ ਕੇ ਸਿੱਖਾਂ ਤੇ ਗੋਲੀਆਂ ਚਲਵਾ ਕੇ ਸਿੱਖਾਂ ਨੂੰ ਮਰਵਾਉਣ ਵਾਲਾ ਕਾਤਲ ਬੈਠਾ ਹੋਵੇ, ਤੇ ਪਿਆਰੋ ਦਰਸ਼ਨ ਸਿੰਘ ਹਰਾਂ ਨੂੰ ਮਰਵਾ ਕੇ ਉਹ ਕਾਤਲ ਆਵੇ ਤੇ ਉਹਦੇ ਦੀਆਂ ਸਟੇਜਾਂ ਤੇ ਭੌਂਕੇ, ਉੱਥੇ ਬੈਠੇ ਨੀਲੀਆਂ ਖੱਟੀਆਂ ਪੱਗਾਂ ਵਾਲੇ ਹਿੰਜੜੇ ਬਣ ਕੇ ਵੇਖੀ ਜਾਣ।
ਜੀ ਹੂੰ ਹੂੰ
ਮੈਂ ਕਹਣਾ ਲੱਖ ਲਾਹਨਤ ਹੈ ਤੁਹਾਡੀ, ਤੁਸੀਂ Sikh ਨਹੀਂ ਹੋ ਸਕਦੇ।
ਓਹੋ
ਇੰਨਾ ਕੁਛ ਕਰਨ ਵਾਲੇ ਬੰਦੇ ਨੂੰ ਸੁਣੋ ਨਾ, ਉਹ Sikh ਨਹੀਂ ਹੋ ਸਕਦੇ।
ਜੀ ਜੀ
ਫਿਰ ਕਹਿਣਗੇ ਆ ਗਿਆ ਮੈਂ ਲਾਉਣਾ, ਮੈਂ ਧਰਨੇ 'ਚ ਵੈਸੇ ਜਾਂਦਾ ਹੀ ਨਹੀਂਗਾ, ਇਹੋ ਜਿਹੇ ਚੱਕਰ ਦੇ ਵਿੱਚ ਭੁੱਖਾ ਰਹਿਣਾ। ਇਹ ਵੀ ਅੰਮ੍ਰਿਤਪਾਲ ਦੀਆਂ ਗੱਲਾਂ ਨੇ, ਕਹਿੰਦਾ ਇਹ ਧਰਨਿਆਂ ਨਾਲ ਕੀ ਖੱਟਿਆ, ਹੁਣ ਧਰਨਾ ਫਿਰ ਭੁੱਖ ਕਿਉਂ ਰੱਖੀ, ਹੁਣ ਆਪ ਕਿਉਂ ਰੱਖੀ, ਇਹਨਾਂ ਦੀ ਸਪੀਚਾਂ ਸੀ, ਹੁਣ ਕਿਉਂ ਲੋੜ ਪੈ ਗਈ? ਜੇ ਲੋੜ ਪੈ ਗਈ ਤੇ ਫਿਰ ਉੱਥੇ ਇਹੋ ਜਿਹੇ ਬੰਦੇ, ਇਹ ਇੱਕ ਨਹੀਂ ਇਹ ਨੇਕਾਂ ਸ਼੍ਰੋਮਣੀ ਕਮੇਟੀ ਦੇ ਆ ਰਹੇ ਆ, ਤੇ ਨੇਕਾਂ ਹੀ ਸ਼੍ਰੋਮਣੀ ਕਮੇਟੀ ਦੇ ਬੰਦਿਆਂ ਨੇ ਥਾਣੇ ਤੇ ਡਾਂਗਾ ਮਾਰ ਕੇ ਤੇ ਤੋੜ ਕੇ ਤੇ ਸਾਰਾ ਜਿਹੜਾ ਉਹ ਕਹਾਮਾ ਵੀ ਉਹ ਸ਼੍ਰੋਮਣੀ ਕਮੇਟੀ ਦੇ ਬੰਦਿਆਂ ਨੇ ਕੀਤਾ, ਟਾਸਕ ਫੋਰਸ ਨੇ ਕੀਤਾ।
ਜੀ ਜੀ ਗੁਰਚਰਨ ਸਿੰਘ ਜੀ, ਜਿਹੜੀ ਭੁੱਖ ਹੜਤਾਲ ਅੰਮ੍ਰਿਤਸਰ ਦੇ ਵਿੱਚ ਅੰਮ੍ਰਿਤਪਾਲ ਦੇ ਪਰਿਵਾਰ ਨੇ ਰੱਖੀ ਹੋਈ ਹੈ, ਉਹਨਾਂ ਦੀ ਮਾਤਾ ਨੇ ਤੇ ਹੋਰ ਨੇ, ਉਧਰ ਜਿਹੜੀ ਡਿਬਰੂਗੜ੍ਹ ਦੇ ਜੇਲ੍ਹ ਦੇ ਵਿੱਚ ਵੀ ਉਹਨਾਂ ਦੇ ਵੱਲੋਂ ਭੁੱਖ ਹੜਤਾਲ ਜਾਰੀ ਹੈ।
ਉਹ ਇਹੀ ਕਹਿ ਰਹੇ ਨੇ। ਹੁਣ ਇੱਥੇ ਲੈ ਲਓ, ਭਾਈ ਗੁਰਬਖਸ਼ ਸਿੰਘ ਨੇ ਭੁੱਖ ਹੜਤਾਲ ਰੱਖੀ ਬੰਦੀ ਸਿੰਘਾਂ ਦੀ, ਸਭ ਤੋਂ ਪਹਿਲਾਂ ਗੱਲ ਚੱਲੀ, ਗੁਰਬਚਨ ਸਿੰਘ ਨੇ ਜੂਸ ਪਿਆ।
ਜੀ ਜੀ ਜੀ
ਉਸ ਤੋਂ ਬਾਅਦ ਆ ਗਿਆ ਭਾਈ ਸਾਹਿਬ ਭਾਈ ਸੂਰਤ ਸਿੰਘ, ਅੱਜ ਵੀ ਮਰਦਾ ਪਿਆ।
ਜੀ ਜੀ
ਬਾਦਲ ਦੀ ਸਰਕਾਰ ਦੇ ਵਿੱਚ ਉਹਨੂੰ ਮੂਤਰਨ ਦਿੱਤਾ ਨਹੀਂ ਦਿੱਤਾ ਗਿਆ, ਉਹਦੇ ਪੁਲਿਸ ਦੇ ਪਹਿਰੇ ਲਾ ਛੱਡੇ, ਉਹਨੂੰ ਬੰਦ ਕਰ ਛੱਡਿਆ, ਸੰਗਤਾਂ ਨੂੰ ਮਿਲਣ ਨਹੀਂ ਦੇ ਦਿੱਤਾ ਗਿਆ।
ਜੀ ਜੀ
ਇਹ ਬਲਟੋਇਆ ਤੂੰ ਉਹਦੇ ਕੋਲੇ ਜਾਵੇਂ ਆਏ।
ਹੂੰ।
ਜਾਓ ਆ ਬਜ਼ੁਰਗ ਕੋਲੇ, ਉਹਨੇ ਕਾਹਦੇ ਵਾਸਤੇ ਰੱਖੀ ਸੀ ਭੁੱਖ ਹੜਤਾਲ?
ਉਹਨਾਂ ਕੋਲ ਪਹੁੰਚ ਨਹੀਂ ਕੀਤੀ।
ਨਾ ਪਹੁੰਚ ਛੱਡ ਕੇ ਸੰਗਤਾਂ ਨੂੰ ਨਹੀਂ ਜਾਣ ਦਿੱਤਾ। ਤੁਸੀਂ ਉਦੋਂ ਸ਼ਾਇਦ ਗਏ ਨਹੀਂ ਜਦੋਂ ਇਹਨਾਂ ਨੇ ਘਰ ਦੇ ਵਿੱਚ ਭੁੱਖ ਹੜਤਾਲ ਰੱਖੀ ਸੀ। ਇਹਨਾਂ ਬਾਦਲਾਂ ਕੰਜਰਾਂ ਦਾ ਰਾਜ ਸੀ ਤੇ ਉਸ ਟਾਈਮ ਤੇ ਗੁਰੂ ਕੇ ਪਿਆਰੋ ਉੱਥੇ ਸਿੱਖਾਂ ਨੂੰ ਕੁੱਟਿਆ ਗਿਆ, ਸਰਜੀਤ ਸਿੰਘ ਖੋਸੇ ਨੂੰ ਡਾਂਗਾਂ ਪਈਆਂ।
ਹੂੰ
ਉੱਥੇ ਹੀ ਸੀ, ਪੁੱਛ ਲਿਆ ਜੀ ਉਹਨੂੰ, ਜਾਂਦੇ ਰਹਿੰਦੇ ਸੀ ਤੁਸੀਂ ਕਈ ਵਾਰੀ।
ਜੀ ਜੀ ਜੀ।
ਤੇ ਉਦੋਂ ਕਿੱਧਰ ਗਏ ਸੀ? ਅੱਜ ਉੱਥੇ ਖੜੇ ਨੇ। ਇਸ ਹਿਸਾਬ ਨਾਲ ਫਿਰ ਇਹ ਜਿਹੜਾ ਮੋਰਚਾ ਲੱਗਾ ਇਹ ਬਾਦਲਾਂ ਵੱਲੋਂ ਲਾਇਆ ਗਿਆ। ਤੇ ਅੱਜ ਸਾਡੇ Sikh ਜਿਹੜੇ ਨੇ ਉੱਥੇ ਭੱਜ ਭੱਜ ਜਾ ਰਹੇ ਨੇ। ਇਹਨਾਂ ਦੀਆਂ ਗੇਮਾਂ ਹੀ ਬੜੀਆਂ। ਚੁਰਾਸੀ ਵਿੱਚ ਸਾਡਾ ਅਕਾਲ ਤਖਤ ਸਟਵਾਤਾ, ਸਾਡੇ ਸੰਤ ਸ਼ਹੀਦ ਕਰਾਤੇ, ਸਾਡੀਆਂ ਮਾਵਾਂ ਦੇ ਪੁੱਤਰ ਮਰਵਾਤੇ। ਇਹੋ ਹੀ ਲਾਲਚੀ ਆ ਕੇ ਬਾਹਰ ਇਲੈਕਸ਼ਨ ਲੜੇ, ਆਹ ਹੀ ਨੀਲੀਆਂ ਖੱਟੀਆਂ ਪੱਗਾਂ ਵਾਲੇ ਉਹ ਲਾਹਣਤੀਆਂ ਨੇ ਵੋਟਾਂ ਪਾ ਪਾ ਕੇ ਇਹਨਾਂ ਨੂੰ ਕੁਰਸੀਆਂ ਤੇ ਬਿਠਾਇਆ। ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਰੂੜੀਆਂ 'ਚ ਦਬਾ ਲਿਆ। ਸਰਸੇ ਵਾਲੇ ਨਾਲ ਯਾਰੀ ਪਾ ਕੇ, ਗੁਰੂ ਦੀ ਪਿਸ਼ਾਬ ਪਾ ਕੇ ਨੇਕਾਂ ਮੁੰਡਿਆਂ ਦੇ ਪਰਚੇ ਤੇ ਨੇਕਾਂ ਨੂੰ ਮਰਵਾ ਦਿੱਤਾ। ਉਹ ਲਾਹਣਤੀ ਸੀ ਜਿਹੜੇ ਪੱਗਾਂ ਵਾਲੇ, ਨੀਲੀਆਂ ਬੰਨ੍ਹ ਕੇ ਝੰਡੀਆਂ ਚੁੱਕ ਕੇ ਇਹਨਾਂ ਦੇ ਮਗਰ ਤੁਰੇ।
ਹੂੰ ਹੂੰ ਹੂੰ
ਹੁਣ ਫੇਰ ਉਹ ਗੇਮ ਪੈ ਗਈ।
ਗੁਰਚਰਨ ਸਿੰਘ, ਜਿਸ ਤਰ੍ਹਾਂ Bhagwant Mann ਦੀ ਸਰਕਾਰ ਮੌਜੂਦਾ ਚੱਲਦੀ ਪਈ ਹੈ ਤੇ ਜਦੋਂ ਭਾਈ ਅੰਮ੍ਰਿਤਪਾਲ ਦਾ ਜਿਹੜਾ ਰੂਪਰੇਖਾ ਚੱਲਦੀ ਪਈ ਸੀ, ਸੰਘਰਸ਼ ਚੱਲਦਾ ਪਿਆ ਸੀਗਾ, ਇੱਕ ਪਾਸੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਲੀਡਰ ਇਹ ਗੱਲ ਕਹਿੰਦੇ ਨੇ ਵੀ Bhagwant Mann ਸਾਨੂੰ ਘੰਟਾ ਦੇ ਦਿਓ, ਅਸੀਂ ਇਸ ਨੂੰ ਸੁਧਾਰਦੇ ਹਾਂ, ਅਸੀਂ ਚੁੱਕ ਕੇ ਜੇਲ੍ਹ 'ਚ ਸੁੱਟਾਂਗੇ।
ਹਾਂ ਹਾਂ
ਤੇ ਅੱਜ ਦਾ ਮਾਹੌਲ ਅੱਜ ਕਿਹੜੇ ਪਾਸੇ ਜਾ ਰਿਹਾ ਤੇ ਪਹਿਲਾਂ ਇਹਨਾਂ ਦੇ ਬੋਲ ਕੀ ਸੀਗੇ?
ਬਿਲਕੁਲ ਆ ਤੁਹਾਡੀ ਗੱਲ ਵਧੀਆ, ਮੈਨੂੰ ਵਿਸਰ ਗਈ, ਯਾਦ ਕਰਾਤਾ, ਬਹੁਤ ਵਧੀਆ ਸਵਾਲ ਕੀਤਾ।
ਹੂੰ
ਇਹੀ ਹੀ ਕਹਿ ਰਹੇ ਸੀ ਵੀ ਸਾਨੂੰ ਇੱਕ ਘੰਟਾ Bhagwant Mann ਦੇ ਦੇ, ਵੇਖੋ ਫਿਰ ਹੁਣ Bhagwant Mann ਮੁਰਦਾਬਾਦ ਨਹੀਂ, ਬਾਦਲ ਦਲ ਮੁਰਦਾਬਾਦ ਕਹਿਣਾ ਚਾਹੀਦਾ।
ਇਹ ਕਿਹਦੇ ਮੂੰਹੋਂ ਗੱਲ ਨਿਕਲੀ ਸੀ, ਕਿਹੜੇ ਲੀਡਰ ਦੇ?
ਇਹ ਜਿਹੜਾ ਮਜੀਠੀਆ,
ਅੱਛਾ ਜੀ,
ਮਜੀਠੀਆ ਤੇ ਹਰਸਿਮਰਤ ਕੌਰ ਦੀ ਵੀਡੀਓ ਮੋਬਾਈਲਾਂ 'ਚ ਪਈਆਂ ਨੇ, ਸੁਣ ਲਓ ਨੌਜਵਾਨੋ, ਚੇਤਾ ਨਾ ਭੁਲਾ ਲਿਆ ਕਰੋ, ਐਵੇਂ ਹੀ ਨਾ ਨੌਜਵਾਨੀ ਆਪਦੀ ਗੁੱਲ ਕਰ ਦਿਓ, ਹਲਾ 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 ਕਰਕੇ ਦਿਮਾਗ ਦੇ ਵਿੱਚ ਵੀ ਰੱਖੋ ਕਿਸੇ ਨੇ ਕੀ ਬੋਲਿਆ ਸੀ।
ਹੂੰ ਜੀ ਜੀ।
ਉੱਥੇ Bhagwant Mann ਸਰਕਾਰ ਨੇ ਨਹੀਂ ਬੋਲਿਆ ਸੀ ਅਸੀਂ ਇਹਨੂੰ ਚੁੱਕ ਕੇ ਅੰਦਰ ਸੁੱਟਦੇ ਹਾਂ।
ਹੂੰ ਅੱਛਾ।
ਉੱਥੇ ਹਰਸਿਮਰਤ ਕੌਰ ਜਾ ਕੇ ਦਿੱਲੀ ਬੋਲੀ ਸੀ, ਕਹਿੰਦੀ ਵੀ Bhagwant Mann ਨੇ ਉੱਥੇ ਪਾਲਿਆ ਹੋਇਆ ਬੰਦਾ, ਉਹ ਖਾਲਿਸਤਾਨ ਚਾਹੁੰਦਾ, ਉਹਨੂੰ ਅੰਦਰ ਸੁੱਟਦਾ ਨਹੀਂ ਪਿਆ ਤੇ ਸੈਂਟਰ ਸਰਕਾਰ ਤੁਸੀਂ ਰਾਸ਼ਟਰੀ ਲਾਗੂ ਰਾਜ ਕਰੋ ਜਾਂ Bhagwant Mann ਤੇ ਦਬਾਅ ਪਾਵੋ ਵੀ ਅੰਮ੍ਰਿਤਪਾਲ ਨੂੰ ਚੁੱਕ ਕੇ ਜੇਲ੍ਹ ਦੇ ਵਿੱਚ ਬੰਦ ਕਰੇ।
ਹੂੰ ਹੂੰ
ਅੱਜ ਉਹਦਾ ਯਾਰ ਜਾ ਕੇ ਉੱਥੇ ਸਪੀਚ ਦਿੰਦਾ ਤੇ ਬੀਬੀ ਕੋਲ ਬੈਠੀ ਏ। ਓਏ ਹਾਏ ਯਾਰ, ਕੀ ਹੈ, ਸ਼ਰਮ ਲਾ ਲਈ ਏ, ਕੀ ਹੋ ਗਿਆ ਇਹਨਾਂ ਨੂੰ?
ਗੁਰਚਰਨ ਸਿੰਘ ਜੀ, ਇੱਕ ਪਾਸੇ ਅਠਾਈ ਅਠਾਈ ਸਾਲ, ਬੱਤੀ ਬੱਤੀ ਸਾਲ ਭਾਈ ਦਵਿੰਦਰਪਾਲ ਸਿੰਘ, ਭਾਈ ਰਾਜੋਆਣਾ ਅੰਦਰ ਪਏ ਨੇ, ਉਹਨਾਂ ਦੇ ਵਾਸਤੇ ਇੰਨੀ ਆਵਾਜ਼ ਇਹਨਾਂ ਨੇ ਪਹਿਲਾਂ ਬੁਲੰਦ ਨਹੀਂ ਕੀਤੀ, ਅੱਜ ਨਾਲ ਖੜ ਗਏ ਨੇ।
ਇਹ ਜੀ ਹੁਣ ਗੱਲ ਮੇਨ ਮੁੱਦਾ ਜਿਹੜਾ ਭਾਈ ਅੰਮ੍ਰਿਤਪਾਲ ਦਾ, ਸੱਚ ਸੁਣ ਲਓ ਵੀਰੋ, ਸੁਣ ਲਓ ਨਾ ਸੁਣੋ, ਮੈਂ ਤਾਂ ਸੱਚ ਦਾ ਹੋਕਾ ਦੇਣਾ, ਮੈਂ ਕਿਸੇ ਦੇ ਗੁਲਾਮ ਤਾਂ ਹੈ ਨਹੀਂਗਾ।
ਬਿਲਕੁਲ ਜੀ।
ਠੀਕ ਹੈ, ਮੈਂ ਅੱਗੇ ਵੀ ਜਦੋਂ ਅੰਮ੍ਰਿਤਪਾਲ ਆਇਆ ਸੀ ਤੇ ਮੈਂ ਇੱਕ ਵੀਡੀਓ ਪਾਈ ਸੀ ਤੇ ਕਈਆਂ ਨੇ ਸੱਚ ਕਿਹਾ ਤੇ ਕਈਆਂ ਨੇ ਕਿਹਾ ਤੂੰ ਕੁਛ। ਮੈਂ ਕੋਈ ਗੱਲ ਨਹੀਂ, ਮੈਂ ਕਿਸੇ ਦੇ ਕੋਲੋਂ ਜਾ ਕੇ ਪਿਆਰੋ ਠੂਠਾ ਫੜ ਕੇ ਮੰਗ ਕੇ ਪ੍ਰਚਾਰ ਨਹੀਂ ਕੀਤਾ, ਮੈਂ ਗੁਰੂ ਦੀ ਖੁਸ਼ੀ ਲੈਣ ਲਈ ਕਰਤਾ ਤੇ ਕਰਦਾ ਰਹਾਂਗਾ।
ਮੈਂ ਉਹ Sikh ਨੇ ਮੈਂ ਸੱਚ ਬੋਲਿਆ, ਬੋਲਦਾ ਰਹਾਂਗਾ। ਸੱਚ ਇਹ ਸੀ ਕਿ ਜਿਹੜੀ ਉੱਥੇ ਘਟਨਾ ਥਾਣੇ ਦੀ ਹੋਈ, ਬਾਦਲਾਂ ਦੀ ਇਹ ਸੋਚ ਸੀ Bhagwant Mann ਸਰਕਾਰ ਗੋਲੀ ਚਲਾਵੇ, ਗੁਰੂ ਗ੍ਰੰਥ ਸਾਹਿਬ ਤੇ ਲੱਗੇ ਗੋਲੀ, ਫੇਰ ਅਸੀਂ ਕਹਾਂਗੇ ਆਹ ਵੇਖੋ Bhagwant Mann ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਤੀ।
ਜੀ, ਹੂੰ
ਜਿਵੇਂ ਸਾਡੀ ਕੁਰਸੀ ਗਈ ਬੇਅਦਬੀ ਵਿੱਚ, ਉਵੇਂ Bhagwant Mann ਦੀ ਜਾਵੇ, ਅਸੀਂ ਉਹ ਤੇ ਰੋਟੀਆਂ ਸੇਕ ਕੇ ਆਪਣੀ ਕੁਰਸੀ ਜਿਹੜੀ ਹਰਾਈ ਕਾਇਮ ਕਰੀਏ। ਇਹ ਸੀ ਉਹ ਗੱਲ, ਉਹ ਬਣੀ ਨਹੀਂ। ਹੁਣ ਇਹ ਉਸ ਪਾਸੇ ਨੂੰ ਹੋ ਗਏ ਵੀ ਅਸੀਂ ਹਮਦਰਦ ਹਾਂ ਜੀ, ਅਸੀਂ ਛਡਾਉਣੇ ਆ, ਅਸੀਂ ਲਿਆਉਣੇ ਆ। ਜੇ ਤੁਸੀਂ ਐਡੇ ਹਮਦਰਦ ਹੁੰਦੇ, ਤੁਸੀਂ ਆਪ ਹੀ ਜਥੇਦਾਰ ਕੌਂਕ ਵਾਲੇ ਨੇਕਾਂ ਯਾਰ ਜਗਤਾਰ ਸਿੰਘ ਹਵਾਰੇ ਨੂੰ ਤੇਰੀ ਸਰਕਾਰ ਬਾਦਲ ਦੀ ਰਾਜ ਦੇ ਵਿੱਚ ਫੜਿਆ ਗਿਆ, ਕੈਪਟਨ ਅਮਰਿੰਦਰ ਸਿੰਘ ਦੀ ਰਾਜ ਦੀ ਸਰਕਾਰ ਦੇ ਵਿੱਚ ਉਹ ਸਰੋਂ ਖੱਟ ਕੇ ਬਾਹਰ ਨਿਕਲਿਆ, ਜੋ ਤੇਰੀ ਆਈ ਤੇ ਤੂੰ ਫੜ ਕੇ ਅੰਦਰੋਂ ਅੰਦਰ ਦੇ ਦਿੱਤਾ।
ਹੂੰ ਹੂੰ
ਇਹ ਯਾਰ ਕਿਹੜੀਆਂ ਗੱਲਾਂ ਕਰਦੇ ਹੋ, ਕਿਹੜੇ ਕਿਹੜੇ ਮੁੰਡਿਆਂ ਦਾ ਕਿੰਨਾ ਕਿੰਨਾ ਖੂਨ ਪੀਤਾ ਤੇ ਅੱਜ ਤੁਸੀਂ ਹਮਦਰਦ ਜੇ।
ਹੂੰ
ਉਹ ਵਾਹਿਗੁਰੂ ਸੱਚਾ ਪਾਤਸ਼ਾਹ ਨੂੰ ਲੈ ਆ ਸੰਸਾਰ ਤੋਂ। ਜਿਹੜੇ ਲੋਕ ਤੁਸੀਂ ਅੱਗੇ ਖੜ ਜਾਂਦੇ ਜੇ ਇਹਨਾਂ ਦੇ, ਮੈਂ ਕਹਿੰਦਾ ਵੀ ਤੁਹਾਡੇ ਵੀ ਲੱਖ ਲਾਹਨਤ ਤੇ ਜਿਹੜੇ ਇਹਨਾਂ ਦਾ ਭਾਸ਼ਣ ਸੁਣਦੇ। ਉੱਥੇ ਜਿਹੜੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਜਿੱਥੇ ਤਿੰਨ ਸੌ ਅਠਾਈ ਸਰੂਪਾਂ ਦਾ ਲੱਗਾ ਰਿਹਾ ਵਾ ਧਰਨਾ, ਜਿੱਥੇ ਇਹਨਾਂ ਨੇ ਕੰਜਰੀਆਂ ਦੇ ਬੁੱਤ ਲਾ ਦਿੱਤੇ ਹੋਣ, ਨੌਜਵਾਨਾਂ ਨੇ ਬਾਅਦ 'ਚ ਕੈਪਟਨ ਦੀ ਸਰਕਾਰ 'ਚ ਪੱਟੇ, ਉੱਥੇ ਘੱਗਰੀਆਂ ਵਾਲੀਆਂ ਪਾ ਕੇ ਸਾਡਾ ਵਿਰਸਾ ਖਤਮ ਕੀਤਾ ਜਾਵੇ, Darbar sahib ਦੀਆਂ ਪਰਿਕਰਮਾ ਵਿੱਚ ਮੰਦਰ ਵਸਾਰ ਦਿੱਤੇ ਜਾਣ, Darbar sahib ਦੀ ਮਰਜ਼ਾਦਾ ਧੱਜੀਆਂ ਨਾਲ ਉਡਾ ਦਿੱਤੀ ਜਾਵੇ, ਚੰਗਾ ਪ੍ਰਚਾਰਕ ਮਾਨ ਸਿੰਘ ਵਰਗਾ ਕੱਢ ਦਿੱਤਾ ਜਾਵੇ, ਚੰਗਾ ਰਾਗੀ ਕੱਢ ਦਿੱਤਾ ਜਾਵੇ, ਚੰਗੇ ਪੰਜ ਪਿਆਰੇ ਜਿਹੜੇ ਸੀ ਅੰਮ੍ਰਿਤ ਛਕਾਉਣ ਵਾਲੇ ਕੱਢ ਦਿੱਤੇ ਜਾਣ, ਚੰਗੇ ਸਿੰਘ ਉੱਥੋਂ ਕੱਢ ਦਿੱਤੇ ਜਾਣ, ਜਿਹੜੇ ਗੰਦੇ ਉੱਥੇ ਭਰਤੀ ਕਰ ਦਿੱਤੇ ਜਾਣ ਤੇ ਗੰਦਿਆਂ ਨੂੰ ਪੈਸੇ ਦਿੱਤੇ ਜਾਣ ਤੇ ਗੁਰੂ ਦੀ ਗੋਲਕ ਲੁੱਟ ਕੇ ਵੱਡੇ ਵੱਡੇ ਰਾਖਸ਼ਾਂ ਦੇ ਮੂੰਹ ਵਿੱਚ ਪਾਈ ਜਾਵੇ, ਉਹ ਬੰਦੇ ਆਉਣ ਤੇ ਬੀਬਾ ਮਾਤਾ ਤੂੰ ਅੰਮ੍ਰਿਤਪਾਲ ਦੀ ਉਹਦੇ ਨਾਲ ਗੱਲਾਂ ਕਰੇ।
ਜੀ
ਮੈਂ ਫਿਰ ਕਹਿਣਾ ਇਹ ਕੋਈ ਸਵਾਦ ਵਾਲੀ ਗੱਲ ਨਹੀਂ ਸੀ ਤੂੰ ਇਹ ਗੱਲ ਕਹਿ ਦਿੰਦੀ ਜਾਏ ਮੇਰਾ ਪੁੱਤਰ ਮਰ ਜਾਵੇ ਮਰਦਾ ਤਾਂ ਮੇਰੇ ਧਰਨੇ ਦੇ ਵਿੱਚ ਕਾਤਲ ਬਾਦਲ ਦਾ ਪਰਿਵਾਰ ਨਹੀਂ ਆਉਣਾ ਚਾਹੀਦਾ, ਫਿਰ ਅਸੀਂ ਛਾਤੀ ਤੇ ਹੱਥ ਮਾਰ ਕੇ ਜਾਣਾ ਸੀ ਬੀਬਾ ਅਸੀਂ ਤੇਰੇ ਕੋਲ ਆਉਂਦੇ ਹਾਂ, ਪਰ ਹੁਣ ਮੈਂ ਕਹਿਣਾ ਨਹੀਂ,
ਜੀ। ਹੂੰ ਹੂੰ
ਅਸੀਂ ਨਹੀਂ ਜਾ ਸਕਦੇ। ਤੇ ਉਹ ਆਪਦੇ ਪੁੱਤਰ ਬਚਾਉਣ ਦੀ ਖਾਤਰ ਜ਼ਕਰੀਏ ਖਾਨ ਦੇ ਨਾਲ ਸਮਝੌਤਾ ਕਰ ਲਿਆ। ਇਹ ਜ਼ਕਰੀਏ ਖਾਨ ਨੇ
ਵਾਹ,
ਤੂੰ ਆਪਦਾ ਪੁੱਤਰ ਬਚਾਉਣ ਲਈ ਜ਼ਕਰੀਏ ਖਾਨ ਦੇ ਨਾਲ ਸਮਝੌਤਾ ਕਰ ਲਿਆ। ਉਂਝ ਤੂੰ ਪਹਿਲੋਂ ਕਹਿੰਦੀ ਸੀ ਮੈਂ ਕਹਿੰਦੀ ਆ ਪੁੱਤਰ ਨੂੰ ਸ਼ਾਵਾ ਪੁੱਤਰਾ ਸ਼ਹੀਦ ਹੋ ਜੀ, ਪਰ ਅੱਜ ਕੀ ਹੋਇਆ? ਕਹਿ ਦੇਣੀਆਂ ਗੱਲਾਂ ਬੜੀਆਂ ਸੌਖੀਆਂ ਨੇ, ਬੋਲ ਨਿਭਾਉਣੇ ਬੜੇ ਔਖੇ। ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਇਹਨਾਂ ਨੇ ਆਪ ਵੀ ਕੀਤੀ ਹੋਈ ਹੈ ਵੀ ਉਹਨਾਂ ਦਾ ਕੱਖ ਨਾ ਰਵੇ, ਤੇ ਮੈਂ ਵੀ ਅਰਦਾਸ ਕਰਦਾ ਹੈ ਅਕਾਲ ਪੁਰਖ ਪਰਮੇਸ਼ਰ ਸੱਚਾ ਪਾਤਸ਼ਾਹ ਇਹਨਾਂ ਦਾ ਕੱਖ ਨਾ ਰਵੇ, ਕੁੱਲ ਵੀ ਨਾਸ ਹੋ ਜਾਵੇ, ਜਿਨ੍ਹਾਂ ਨੇ ਸਾਡੀ ਕੌਮ ਦਾ, ਸਾਡੇ ਪੰਥ ਦਾ, ਸਾਡੇ ਪੰਜਾਬ ਦਾ ਨੁਕਸਾਨ ਕੀਤਾ ਤੇ ਕਰ।
ਜੀ ਜੀ। ਸੋ ਦੋਸਤੋ, ਮੇਰੇ ਨਾਲ ਸੀ Sikh ਪ੍ਰਚਾਰਕ ਜਿਹੜੀ ਕੜਕਦੀ ਆਵਾਜ਼ ਦੇ ਵਿੱਚ ਗੱਲਬਾਤ ਕਰਦੇ ਨੇ, ਸੋ ਸੱਚ ਨੂੰ ਸੱਚ ਕਰਕੇ ਸਾਹਮਣੇ ਲਿਆਉਂਦੇ ਨੇ ਤੇ ਝੂਠ ਦਾ ਪਰਦਾਫਾਸ਼ ਕਰਕੇ ਸੰਗਤਾਂ ਦੇ ਸਾਹਮਣੇ ਲਿਆਉਂਦੇ ਨੇ। ਸੋ ਇਸ ਵੀਡੀਓ ਨੂੰ ਤੁਸੀਂ ਦੋਸਤੋ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਿਆ ਜੇ। ਤੁਹਾਨੂੰ ਇਹ ਸੋਚਣਾ ਹੈ ਕਿ ਇਸ ਦਾ ਫੈਸਲਾ ਅਸਲੀ ਹੈ ਕੀ ਹੈ।
ਕਿ ਲੋਕਾਂ ਦੇ ਨੁਮਾਇੰਦੇ ਕੌਣ ਹੈਗੇ ਨੇ, ਬੰਦੀ ਸਿੰਘਾਂ ਦੇ ਨੁਮਾਇੰਦੇ ਕੌਣ ਹੈਗੇ ਨੇ। ਸੋ ਭਾਈ ਸਾਹਿਬ ਨੇ ਗੱਲਬਾਤ ਸਾਰੀ ਹੀ ਆਪਣੇ ਵਿਚਾਰਾਂ ਦੇ ਵਿੱਚ ਰੱਖੀ ਹੈ ਸੰਗਤ ਦੇ ਸਾਹਮਣੇ। ਸੋ ਇਸ ਵੀਡੀਓ ਤੋਂ ਤੁਸੀਂ ਆਪਣੇ ਵਿਚਾਰ ਕਮੈਂਟ ਤੇ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਅੱਗੇ ਜ਼ਰੂਰ ਕਰਿਆ ਜੀ। ਸੋ ਭਾਈ ਸਾਹਿਬ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਆਪ ਜੀ ਨੇ ਸਮਾਂ ਦਿੱਤਾ ਹੈ।
ਹਾਂਜੀ, ਤੁਹਾਡਾ ਵੀ ਧੰਨਵਾਦ, ਜੀ ਆਇਆਂ ਨੂੰ। ਗੁਰੂ ਪਿਆਰੋ, ਫਿਰ ਸਾਧ ਸੰਗਤ ਨੂੰ ਕਹਿੰਦੇ ਆ, ਜੋ ਵਿਚਾਰਾਂ ਦਿੱਤੀਆਂ ਨੇ ਉਹਨਾਂ ਤੇ ਅਮਲ ਕਰੋ। ਹਾਂ, ਫਿਰ ਮੈਂ ਤੁਹਾਨੂੰ ਵਾਰ ਗੱਲ ਕਹਿਣਾ ਆ, ਜ਼ਮੀਨੀ ਪੱਧਰ ਤੇ ਆਪਾਂ ਕੰਮ ਕਰੀਏ। ਦਾਸ ਕਰ ਰਿਹਾ ਕੋਈ ਵੀ ਪ੍ਰਚਾਰਕ, ਕੋਈ ਵੀ ਚੰਗਾ Sikh, ਉਹ ਮੇਰਾ ਸਾਥ ਦਿਓ, ਭਾਵੇਂ ਮਾਇਆ ਦਾ ਵੀ ਦੇ ਦਿਓ, ਭਾਵੇਂ ਆਪ ਆ ਕੇ ਖੁਦ ਕਰ ਲਓ। ਮੈਂ ਫਿਰ ਤੁਹਾਨੂੰ ਅਪੀਲ ਕਰਨਾ, ਮੈਂ ਨੰਬਰ ਦੇ ਦਿੱਤਾ, ਆਪਾਂ ਜ਼ਮੀਨੀ ਪੱਧਰ ਤੇ ਕੰਮ ਕਰੀਏ, ਜ਼ਮੀਨੀ ਪੱਧਰ ਤੇ Sikh ਬਣਾਈਏ, ਆਪਾਂ ਸਮਾਨ ਦੇ ਵਿੱਚ ਉਡਾਰੀਆਂ ਨਾ ਲਾਈਏ। ਇੰਨੀਆਂ।
ਸੋ ਮੈਂ ਲਾਸਟ ਦੇ ਵਿੱਚ ਬੇਨਤੀ ਕਰਦਾ ਕਿ ਕਿਸੇ ਦੇ ਮਨ ਨੂੰ ਕੁਝ ਠੇਸ ਪਹੁੰਚਾਉਣ ਵਾਸਤੇ ਅਸੀਂ ਇਹ ਗੱਲਾਂ ਬਾਤਾਂ ਨਹੀਂ ਕਰਦੇ ਵੀ ਭਾਈ ਅੰਮ੍ਰਿਤਪਾਲ ਇਸ ਤਰ੍ਹਾਂ ਹੈਗੇ ਸੀਗਾ ਜੇ ਵੀ ਜਾਂ ਇਸ ਤਰ੍ਹਾਂ ਹੈ ਕੋਈ ਆਹ ਕੋਈ ਇਸ ਤਰ੍ਹਾਂ ਹੈਗੇ ਸੀਗਾ। ਨਹੀਂ, ਗੱਲ ਇਹ ਹੈਗੀ ਕਿ ਸਾਡੇ ਚੈਨਲ ਦਾ ਨਾਮ ਹੈਗਾ ਲੋਕਾਂ ਦੀ ਆਵਾਜ਼ ਟੀਵੀ। ਸੋ ਲੋਕ ਕੀ ਚਾਹੁੰਦੇ ਨੇ, ਲੋਕਾਂ ਦਾ ਦਰਦ ਕੀ ਹੈਗਾ। ਸੋ ਭਾਈ ਜਿਵੇਂ ਭਾਈ ਸਾਹਿਬ ਨੇ ਗੱਲਬਾਤ ਕਰਦੇ ਨੇ, ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਪ੍ਰਚਾਰਕਾਂ ਦੀ ਗੱਲ ਨੂੰ ਲੋਕਾਂ ਦੇ ਸਾਹਮਣੇ ਲਿਆਉਣਾ, ਸੱਚ ਨੂੰ ਸਾਹਮਣੇ ਲਿਆਉਣਾ, ਲੋਕਾਂ ਦੀ ਗੱਲ ਨੂੰ ਸਾਹਮਣੇ ਰੱਖਣਾ। ਸੋ ਇਸ ਤੇ ਫੈਸਲਾ ਤੁਹਾਡਾ ਹੈ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।